ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਅੱਜ ਦਾ ਬਲੌਗ ਬਹੁਤ ਹੀ ਦਿਨਾਂ ਬਾਅਦ ਆ ਰਿਹਾ ਆ
ਤੇ ਅੱਜ ਕਰਨੇ ਆ ਸਾਰੇ ਸਵਾਲ ਜਵਾਬਾਂ ਦੇ, ਜਿਹੜੇ ਸਾਨੂੰ ਮੈਸੇਜ ਕਰਦੇ ਆ ਵੀਰ, ਉਹਨਾਂ ਦੇ ਵੀ ਉੱਤਰ ਦੇਣੇ ਆ।
ਹਾਂਜੀ।
ਵੀ ਕਿਹਨਾਂ ਕਿਹਨਾਂ ਪ੍ਰਸ਼ਨ ਉੱਤਰ, ਸਾਰੇ ਸਾਰੇ ਸਵਾਲਾਂ ਦੇ ਜਵਾਬ ਦੇਣੇ ਸ਼ੁਰੂ ਤੋਂ ਲੈ ਕੇ ਐਂਡ ਤਾਈਂ, ਜਿਉਂ ਅਸੀਂ ਬਲੌਗ ਬਣਾਉਣੇ ਸ਼ੁਰੂ ਕੀਤੇ।
ਪ੍ਰਸ਼ਨ ਉੱਤਰ।
ਕਾਹਤੋਂ? ਕਿਉਂਕਿ 150K ਸਾਡਾ ਪੂਰਾ ਹੋ ਗਿਆ ਆ। ਕਿਤੇ ਬਾ?
YouTube ਤੇ।
YouTube ਤੇ 150K ਅੱਜ ਪੂਰਾ ਹੋ ਗਿਆ ਸਾਡਾ। ਤੇ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ ਅਸੀਂ ਲੱਖ ਲੱਖ ਮੁਬਾਰਕਾਂ ਦਿੰਨੇ ਆ। ਜਿਹੜੇ ਸਾਡੇ ਬਲੌਗ ਦੇਖਦੇ ਆ, ਉਹਨਾਂ ਨੂੰ ਤਹਿ ਦਿਲੋਂ ਧੰਨਵਾਦੀ ਆ, ਜਿਹੜਾ 1.5 ਲੱਖ ਬੰਦਾ ਸਾਡੇ ਨਾਲ YouTube ਤੇ ਜੁੜਿਆ।
ਜੁੜ ਗਿਆ ਆ।
ਪਹਿਲੀ ਤਾਂ ਗੱਲ ਇਹ ਆ ਵੀ ਦੇਖੋ ਸਾਹਿਬ, ਬੰਦਾ ਤਾਂ ਇੱਕ ਨਹੀਂ ਜੁੜਦਾ। ਹੁਣ ਲਾ ਲਓ ਮੈਂ ਹੀ ਸਰਪੰਚੀ ਪੰਚੀ ਤੇ ਖੜਾ ਹੋਇਆ, ਮੈਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਤੁਸੀਂ ਮੈਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ।
ਨਹੀਂ ਨਹੀਂ, ਅਸੀਂ ਨੇਟੂ ਸ਼ਟਰਾਂ ਵਾਲੇ ਵਾਂਗੂ ਨਹੀਂ ਕਰਨਾ।
ਤੇ
ਆਹੋ, ਇੰਨਾ ਵੀ ਨਹੀਂ ਕੰਮ ਖਰਾਬ ਕਰਨਾ।
ਤੇ ਹਨਾ 1.5 ਲੱਖ ਬੰਦਾ ਆਪਣੇ ਨਾਲ ਜੁੜਿਆ ਤੇ ਬਹੁਤ ਵੱਡੀ ਗੱਲ ਆ।
ਉਹ ਇੰਨਾ ਵੀ ਨਹੀਂ ਅਸੀਂ।
ਫੇਰ ਦੂਜੀ ਗੱਲ ਇੱਕ ਮੈਂ ਹੋਰ ਅੱਜ ਗੱਲ ਕਰਨਾ ਚਾਹੁੰਦਾ, ਜਿੰਨੇ NRI ਵੀਰ ਆ ਸਾਨੂੰ ਮੈਸੇਜ ਕਰਕੇ ਸਾਡਾ ਹਾਲ ਚਾਲ ਪੁੱਛਦੇ ਆ, ਸਾਰਾ ਕੁਝ ਕਰਦੇ ਆ, ਵੀ ਮਤਲਬ ਇੱਕ ਸਾਡਾ ਪਰਿਵਾਰ ਹੀ ਇੰਨਾ ਵੱਡਾ ਜ਼ਿਆਦਾ ਹੋ ਗਿਆ ਨਾ, ਇੱਕ ਇੱਕ ਮਤਲਬ ਇੰਨਾ ਪਰਿਵਾਰ ਵੱਡਾ ਹੋ ਗਿਆ ਵੀ ਜਿੱਦਾਂ ਇੱਕ ਇਕੱਲਾਪਣਾ ਜਿਹਾ ਨਹੀਂ ਬੰਦੇ 'ਚ ਰਹਿ ਜਾਂਦਾ।
1.5 ਲੱਖ ਆਪਣਾ ਪਰਿਵਾਰ ਹੀ ਆ।
ਜਿੱਦਾਂ ਲਾ ਲਓ ਵੀ ਹਰ ਦੁੱਖ ਸੁੱਖ 'ਚ ਸਾਡਾ ਹਿੱਸਾ ਮਤਲਬ ਦਿੰਦੇ ਆ, ਕੋਈ ਗੱਲ ਹੋਵੇ ਸਾਨੂੰ ਪੁੱਛਦੇ ਆ, ਮੈਸੇਜ ਵੀ ਕਰਦੇ ਆ ਕਈ।
ਹੁਣ ਅਸੀਂ ਕਿੰਨੇ ਦਿਨ ਹੋ ਗਏ ਬਲੌਗ ਨਹੀਂ ਪਾਇਆ, ਸਾਨੂੰ ਪਤਾ ਨਹੀਂ ਕਿੰਨੇ ਕਮੈਂਟ ਆਏ ਵੀ ਤੁਹਾਡਾ ਬਲੌਗ ਕਿਉਂ ਨਹੀਂ ਆ ਰਿਹਾ, ਤੁਸੀਂ ਠੀਕ ਆ ਜਾਂ ਕੋਈ ਤਕਲੀਫ ਜਾਂ ਕੋਈ ਵੀ ਗੱਲਬਾਤ ਜਾਂ ਬਿਮਾਰ ਤਾਂ ਨਹੀਂ।
ਤੋ ਬਲੌਗ ਤਾਂ ਨਹੀਂ ਪਾਇਆ ਕਿਉਂਕਿ ਪਾਪਾ ਠੀਕ ਨਹੀਂ ਰਹਿੰਦੇ, ਦਵਾਈ ਖਾਂਦੇ ਆ ਤੇ ਮੇਰੇ ਚੱਲਦੇ ਸੀ ਪੇਪਰ।
ਆਹੋ, ਉਹ ਵੀ ਦੱਸਿਓ। ਉਹ ਨਾ ਅਸੀਂ ਇੱਕ ਹੈਰੀ ਦੇ ਪੇਪਰ ਚੱਲਦੇ ਸੀ ਤੇ
ਨਾ ਇੱਕ ਹੈਰੀ ਦੇ
ਮੇਰਾ ਕੱਲ੍ਹ ਨੂੰ,
ਇੱਕ ਹੈਰੀ ਦੇ 10ਵੀਂ ਦੇ ਪੇਪਰ ਚੱਲਦੇ ਤੇ ਇੱਕ ਹਨਾ ਪਾਪਾ ਦੇ ਪਾਪਾ, ਮੈਂ ਵੀ ਪਾਪਾ, ਹੈਰੀ ਦੇ ਪਾਪਾ ਦੀ ਦਵਾਈ ਚੱਲਦੀ ਆ।
ਮੇਰੇ ਹਜੇ ਤਿੰਨ ਪੇਪਰ ਰਹਿੰਦੇ ਆ।
ਤੇ ਅਸੀਂ ਨਾ ਦਵਾਈ ਜਿਹੜੀ ਲਿਆਂਦੀ ਹੁਣ, ਮਤਲਬ ਚੇਂਜ ਕੀਤਾ ਸੀ ਡਾਕਟਰ, ਤੁਸੀਂ ਮੰਨਣਾ ਨਹੀਂ, ਉਹ ਦਵਾਈ ਇੰਨੀ ਕੁ ਤੇਜ਼ ਸੀ, ਪਤਾ ਨਹੀਂ ਕੀ। ਇਹ ਕਹਿੰਦੇ ਸੀਗੇ ਵੀ ਮੈਂ ਠੀਕ ਆ, ਪਰ ਸਾਨੂੰ ਇਹ ਠੀਕ ਨਹੀਂ ਸੀ ਲੱਗਦਾ, ਜਿਹੜੀ ਗੱਲ ਆ ਹਨਾ।
ਵੀ ਬਸ ਉਹ ਇਹਦਾ ਘੁੱਗੂ ਬੱਟਾ ਜਿਹਾ ਹੋਇਆ ਰਹਿੰਦਾ ਸੀ ਬੰਦਾ, ਪਤਾ ਹੀ ਨਹੀਂ ਲੱਗਦਾ ਸੀਗਾ ਕੋ ਘੱਟ ਤੇ ਕੀ।
ਘੁੱਗੂ ਬਟਾ ਡਨ ਬਟਾ ਜਿਹਾ ਬਾ। ਉਹ ਗੱਲਾਂ ਛੱਡੋ, ਹੁਣ ਦਵਾਈਆਂ ਦਵਾਈਆਂ 'ਚ ਤਾਂ ਚੱਲਦਾ ਹੀ ਰਹਿਣਾ ਵਾ ਸਾਰਾ ਕੁਝ।
ਡੇਲੀ ਰੂਟੀਨ ਦੇ ਵਿੱਚ ਤਾਂ ਪੂਰਾ ਟਾਈਮ ਹੀ ਨਹੀਂ ਲੱਗਦਾ, ਕਿਉਂਕਿ ਤੁਹਾਨੂੰ ਪਤਾ ਸਵੇਰ ਨੂੰ ਥੋੜਾ ਜਿਹਾ ਜਿੱਦਾਂ ਆਪਣੇ ਇਹ ਵੀ ਆਪਣੇ ਕੰਮ ਤੇ ਚੱਲ ਜਾਂਦੇ, ਮੈਂ ਵੀ ਕੰਮ ਤੇ ਚੱਲ ਜਾਂਦਾ, ਟਾਈਮ ਬਲੌਗ ਬਣਾਉਣ ਦਾ ਨਹੀਂ ਲੱਗਦਾ, ਕਿਉਂਕਿ 10-15 ਮਿੰਟ ਕੋਈ ਕੋਈ ਸਟੋਰੀ ਕੋਈ ਬਣੇ। ਜਿੱਦਾਂ ਅਸੀਂ ਪਿੱਛੇ ਜਿਹੇ ਸਟੋਰੀਆਂ ਦੋ ਬਲੌਗ ਵਧੀਆ ਬਣਾਇਆ ਨਾ, ਵਧੀਆ ਲੱਗੇ, ਪਰ ਮੈਂ
ਬਣਾਏ ਸੀਗੇ। ਹੈਰੀ ਦੇ ਪੇਪਰ ਜਦੋਂ ਖਤਮ ਹੋਣਗੇ ਫੇਰ ਦੇਖਾਂਗੇ, ਫੇਰ ਅਸੀਂ ਕੰਟੈਂਟ ਵਧੀਆ ਚੱਕ ਕੇ ਕੋਈ ਸਟੋਰੀ ਮੈਂਸ਼ਨ ਕਰਿਆ ਕਰਾਂਗੇ, ਜਿਹਦੇ ਨਾਲ ਬੱਚਿਆਂ ਨੂੰ ਵੀ ਥੋੜਾ ਜਿਹਾ, ਫੈਮਿਲੀ ਦੇ ਵਿੱਚ ਵੀ ਕੁਛ ਇਦਾਂ ਦੀਆਂ ਗੱਲਾਂ ਬਾਤਾਂ ਵੀ ਵਧੀਆ ਗੱਲ ਬਣੇ ਹਨਾ।
ਹਾਂ ਕੋਈ ਸੇਧ ਦਈਏ। ਜਿੱਦਾਂ ਮਤਲਬ ਹੁਣ ਪਿਛਲੀ ਵਾਰੀ ਹੈਰੀ ਦਾ ਬਲੌਗ ਅਸੀਂ ਚੱਕਿਆ ਸੀਗਾ, ਜਿਹਦੇ ਵਿੱਚ ਇਹ ਸੀ ਵੀ ਕਿੱਦਾਂ ਆਪਾਂ ਕੀ ਪੜ੍ਹਾਈਏ। ਹੁਣ ਜਿੱਦਾਂ ਹੁਣ ਇਹਨੇ 10ਵੀਂ ਕਰ ਲੈਣੀ ਆ, ਹੁਣ ਗਾਂਹ ਨੂੰ ਗਾਂਹ ਸਾਨੂੰ ਇਹ ਵੀ ਹੋਣਾ ਵੀ ਇਹਨੂੰ ਕੀ ਅਗਲਾ ਕੋਰਸ ਜਾਂ
ਹਮ। ਅੱਛਾ, ਤੁਸੀਂ ਦੱਸਿਓ ਵੀ ਹੁਣ ਇਹਨੇ 10ਵੀਂ ਕਰ ਲੈਣੀ ਹੈ, ਵੀ ਅਸੀਂ ਇਹਨੂੰ ਮੈਡੀਕਲ, ਨਾਨ ਮੈਡੀਕਲ, ਕਾਮਰਸ, ਕੀ ਕਰਾਈਏ ਅਸੀਂ ਇਹਨੂੰ? ਆਰਟਸ ਨਹੀਂ ਕਰਾਉਣਾ ਹੈਗਾ। ਆਰਟਸ ਅਸੀਂ ਆਪ ਵੀ ਕੀਤੇ ਆ, ਨਾ ਕੋਈ ਸਕਿੱਲ ਬਣਦਾ ਆਰਟਸ ਦੇ ਨਾਲ, ਕੋਈ ਸਕਿੱਲ ਨਹੀਂ ਬਣਦਾ ਹੈਗਾ। ਜੇ ਬੱਚੇ ਨੂੰ ਪੜ੍ਹਾਉਣਾ ਆ ਤਾਂ ਫਿਰ ਕਿਸੇ ਹਾਲ ਨਾਲ ਕੁਛ ਹਨਾ।
ਮੇਨ ਹੁਣ 2-4 ਦਿਨ ਪਹਿਲਾਂ ਆਪਾਂ ਇੱਕ ਸਾਰੇ ਵੀਰ ਮੈਸੇਜ ਕਰਦੇ ਹੁੰਦੇ ਵੀ ਤੁਹਾਡਾ ਪਿੰਡ ਕਿਹੜਾ। ਹੁਣ ਮੈਂ ਕਈ ਵਾਰੀ ਪਿੰਡ ਦਾ ਨਾਂ ਦੱਸ ਦਿੱਤਾ, ਪਿੰਡ ਆਪਣਾ ਕਾਲਾ ਸਿੰਘਿਆ ਆ ਤੇ ਜ਼ਿਲ੍ਹਾ ਹੈਗਾ ਕਪੂਰਥਲਾ, ਹਨਾ।
ਕਪੂਰਥਲਾ, ਨਕੋਦਰ,
ਇਹ ਬਹੁਤ ਮੈਸੇਜ ਆਉਂਦਾ ਨਕੋਦਰ, ਜਲੰਧਰ ਤੇ ਕਪੂਰਥਲਾ, ਸਾਨੂੰ ਗੱਭੇ ਪਿੰਡ ਆਉਂਦਾ ਸਾਡਾ ਕਾਲਾ ਸਿੰਘਿਆ।
ਜਲੰਧਰ ਤੋਂ।
ਬਾਕੀ ਸੰਘਾ ਫੈਮਿਲੀ ਕਹਿੰਦੇ ਆ ਵੀ ਸੰਘਾ ਤੁਹਾਡਾ ਕੀ ਚੱਕਰ ਆ ਵੀ ਤੁਸੀਂ ਸੰਘਾ ਫੈਮਿਲੀ ਆਪਣਾ YouTube ਤੇ ਨਾਂ ਰੱਖਿਆ। ਸੰਘਾ ਸਾਡਾ ਹੈਗਾ ਗੋਤ। ਸਾਨੂੰ ਬਹੁਤ ਸਾਡੇ ਗੋਤੀਏ ਵੀ ਮੈਸੇਜ ਕਰਦੇ ਆ ਜਿਨ੍ਹਾਂ ਦਾ ਸੰਘਾ ਗੋਤ ਆ, ਭੈਣ ਭਰਾ ਹੋਰ ਵੀ ਸਾਨੂੰ ਬਹੁਤ ਮੈਸੇਜ ਕਰਦੇ ਆ ਵੀ ਵੀਰ ਸਾਡਾ ਵੀ ਸੰਘਾ ਗੋਤ ਆ। ਇੱਕ ਗੱਲ ਮੇਰੀ ਗੱਲ ਇਹ ਸੁਣਿਓ ਵੀ ਅਸੀਂ ਹਰ ਇੱਕ ਦਾ ਮੈਸੇਜ ਪੜ੍ਹਦੇ ਆ ਕਿ ਨਹੀਂ ਰੋਜ਼?
ਲਾਈਕ ਕਰੀਦਾ, ਕਮੈਂਟ।
ਕਈ ਵੀਰ ਸਾਨੂੰ ਕਹਿਣਗੇ ਤੁਸੀਂ ਸਾਡੇ ਮੈਸੇਜ ਦਾ ਜਵਾਬ ਨਹੀਂ ਦਿੰਦੇ। ਜਵਾਬ ਅਸੀਂ ਜਦੋਂ ਜਦੋਂ ਆਪਾਂ ਨਾ ਮੈਸੇਜ ਤੁਹਾਡਾ ਪੜ੍ਹ ਲਿਆ, ਉਹਦਾ ਜਵਾਬ ਹੁਣ ਕੱਲੇ ਕੱਲੇ ਨੂੰ ਜਵਾਬ ਦੇਣਾ ਥੋੜਾ ਜਿਹਾ ਔਖਾ ਹੋ ਜਾਂਦਾ ਨਾ ਕਈ ਵਾਰ।
ਲਾਈਕ ਕਰੀਦਾ, ਇਹਦਾ ਮਤਲਬ ਵੀ ਅਸੀਂ ਪੜ੍ਹ ਲਿਆ। ਜੇ ਜਵਾਬ ਨਹੀਂ, ਜਵਾਬ ਦੇਣ ਵਾਲੇ ਨੂੰ ਦੇਈਦਾ ਵੀ। ਹੁਣ ਕਈ ਪਿੰਡ ਪੁੱਛਦੇ, ਅਸੀਂ ਦੱਸੀਦਾ ਆ।
ਦੇਈਦਾ ਵੀ ਆ।
ਹੁਣ ਆ ਸੱਚ ਹੁਣ ਇੱਕ ਕਮੈਂਟ ਆਇਆ, ਹਾਂ ਅੱਜ ਹੀ ਆਇਆ ਸ਼ਾਇਦ, ਵੀ ਤੁਹਾਡੀ ਗੱਡੀ ਕਿਹੜੀ ਆ? ਤੇ ਫਿਰ ਮੈਂ ਰਿਟਰਨ ਲਈ ਉਹਨਾਂ ਨੂੰ ਦੱਸਿਆ ਵੀ ਆ, ਮੈਂ ਕਿਹਾ ਵੀ ਅਰਬਨ ਕਰੂਜ਼ਰ ਟੇਜ਼ਰ ਆ ਹਨਾ, ਟੋਯੋਟਾ ਵਾਲਿਆਂ ਦੀ।
ਹਾਂ, ਤੇ ਜਰ ਹਾਂ,
ਤੇ ਉਹ ਇੱਕ ਮਾਡਲ ਪੁੱਛਦੇ ਸੀ, ਉਹ ਨਹੀਂ ਮੈਨੂੰ ਪਤਾ ਸੀਗਾ, ਤੂੰ ਹੁਣ ਤੁਸੀਂ ਦੱਸ ਦੋ ਕਿਹੜਾ ਮਾਡਲ ਆ।
ਉਹ ਨਹੀਂ ਮੈਨੂੰ ਆਪ ਨਹੀਂ ਮਾਡਲ ਦਾ ਪਤਾ।
ਹੈਰੀ, ਮਾਡਲ ਕਿਹੜਾ ਆ?
ਉਹ ਮਾਡਲ ਸੀਗਾ ਦੂਜਾ।
ਕਿਹੜਾ ਦੂਜਾ?
ਦੂਜੇ ਨੰਬਰ ਵਾਲਾ ਉੱਪਰ ਤੋਂ ਨਾ, ਪਤਾ ਨਹੀਂ ਕਿਹੜਾ, ਮੈਨੂੰ ਆਪ ਨਹੀਂ।
ਮੈਨੂੰ ਨਹੀਂ ਪਤਾ ਹੈ।
ਸਾਨੂੰ ਏਦਾਂ ਗੱਡੀਆਂ ਗੁੱਡੀਆਂ ਨਾਰਮਲ ਜੇ ਬਹਿਣਾ ਆਉਂਦਾ ਸਾਨੂੰ, ਮਾੜੀ ਮੋਟੀ ਚਲਾਉਣੀ ਆਉਂਦੀ ਆ, ਬਾਕੀ ਤੇ ਜੰਗ ਪਲੰਗਾ ਇਦਾਂ ਹੀ ਆ।
ਮਾਡਲ ਦਾ ਨਹੀਂ ਸਾਨੂੰ ਪਤਾ, ਗੱਡੀ 'ਚ ਬਹਿਣਾ ਆਉਂਦਾ ਆ, ਚਲਾਉਣੀ ਆਉਂਦੀ ਆ। ਜੰਗ ਬਣਾ।
ਬਸ ਸਟੀਅਰਿੰਗ ਤੇ ਹਨਾ ਜਿੱਦਾਂ ਕਰਦੇ ਗੱਲਾਂ ਬਾਤਾਂ ਇਦਾਂ ਨਾਰਮਲ ਜਿਹੀਆਂ ਹੀ ਆ ਵੀ ਜਿੱਦਾਂ ਬਹੁਲਾ ਨਹੀਂ ਸ਼ੂਸ਼ਾਬਾਜੀ ਜਿਹੀ ਐਵੇਂ ਜਿੱਦਾਂ ਮਤਲਬ ਅਸੀਂ ਤਾਂ ਆਉਣ ਜਾਣ ਲਈ ਸਾਡਾ ਥੋੜਾ ਜਿਹਾ ਜ਼ਿਆਦਾ ਔਖਾ ਸੀ, ਸਾਧਨ ਜਿਹਾ ਬਣਾ ਲਿਆ ਇੱਕ।
ਸਾਨੂੰ ਇਹ ਪਤਾ ਆ ਵੀ ਅਸੀਂ ਗੱਡੀ ਲੈ ਲਈ ਆ, ਸਾਨੂੰ ਇਹ ਪਤਾ ਵੀ ਅਸੀਂ ਬਹਿ ਕੇ ਉੱਥੇ ਜਾਣਾ ਜਾਂ ਉੱਥੇ ਜਾਣਾ, ਬਸ ਸਾਨੂੰ ਨਹੀਂ ਪਤਾ ਕਿਹੜੀ ਹੈਗੀ ਆ।
ਹਾਂ ਬਸ, ਤੇ ਸਾਨੂੰ ਇਹ ਫਿਕਰ ਲੱਗਾ ਰਹਿੰਦਾ ਵੀ ਤੇਲ ਵੀ ਪਵਾਉਣਾ ਵਿੱਚ, ਹੁਣ ਫੇਰ ਯਾਰ ਦਾ ਪਾਉਣਾ ਪੈਣਾ 500, ਇਹ ਜ਼ਿਆਦਾ ਫਿਕਰ ਹਨਾ।
ਆਹੋ ਇਹ ਵੀ ਗੱਲ, ਤੇਲ ਤੋਂ ਬਿਨਾਂ ਚੱਲਣੀ ਨਹੀਂ, ਉਹ ਕਿਹੜਾ ਪਾਣੀ ਤੇ ਚੱਲਣੀ ਆ।
500 ਦਾ ਤਾਂ ਪੈਂਦਾ ਹੀ ਨਹੀਂ, ਪਾਉਂਦਾ ਹੀ ਨਹੀਂ ਗੱਡੀ 'ਚ।
500 ਜਾਂ ਮਤਲਬ ਇੱਕ ਗੱਲ ਮੈਂ ਇਹ ਵੀ ਦੇਖ ਲਿਆ ਵੀ ਉਹਦਾ ਮਤਲਬ ਖਰਚਾ ਵੱਧ ਜਾਂਦਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਟੈਂਕੀ ਫੁੱਲ ਕਰਾਉਣੀ ਪੈਂਦੀ ਜਦੋਂ ਕਦੋਂ। ਖਰਚਾ ਆ।
ਮਹੀਨੇ ਦਾ 15,000 ਬਚ ਜਾਂਦਾ।
ਹੁਣ ਚੱਲ ਅਸੀਂ ਤੇ ਕਿਤੇ ਇੱਧਰ ਉੱਧਰ ਕੱਪੜਾ ਲੀੜਾ ਜਾਂ ਕਿ ਚੱਕਣ ਜਲੰਧਰ, ਜਿੱਦਾਂ ਦਿੱਲੀ ਆਉਂਦਾ ਸੀ ਜਲੰਧਰੋਂ ਚੱਕਣ, ਜਾਂ ਹੋਰ ਕਿਸੇ ਨੂੰ, ਜਾਂ ਕੋਈ ਮੰਮੀ ਡੈਡੀ ਦਾ ਠੀਕ ਨਹੀਂ ਰਹਿੰਦਾ ਸੀ ਰਾਤ ਬਰਾਤੇ ਜਾਂ ਕਿੱਦਾਂ ਹਨਾ, ਤੇ ਜਾਂ ਚਲੋ ਲਾ ਲਾ ਇਹਨਾਂ ਦਿਓਸ।
ਮੇਨ ਗੱਲ ਪਤਾ ਕੀ ਆ? ਮੇਨ ਗੱਲ ਹੈਗੀ ਆ ਵੀ ਅਸੀਂ ਮੋਟਰਸਾਈਕਲ ਤੇ ਓਦਾਂ ਖੁਸ਼ ਸੀ, ਅਸੀਂ ਆਪਣੇ ਆਪ 'ਚ ਬਹੁਤ ਵਧੀਆ ਸੀ, ਸਾਨੂੰ ਉਹ ਮੈਨੂੰ ਤਾਂ ਪਸੰਦ ਹੀ ਉਹ ਆ ਮੋਟਰਸਾਈਕਲ, ਜਿਹੜੀ ਗੱਲ ਆ,
ਇਹਨੇ ਮੋਟਰਸਾਈਕਲ ਸਹੀ ਗੱਲ ਆ,
ਕਿਉਂਕਿ ਮੰਮੀ ਨੂੰ
ਠੀਕ ਆ।
ਐਵੇਂ
ਉਲਟੀਆਂ ਆਉਣ ਲੱਗ ਪੈਂਦੀਆਂ।
ਉਲਟੀ ਦੀ ਗੱਲ ਨਹੀਂ, ਗੱਡੀ ਲਈ ਆ, ਚਲੋ ਬਾਬੇ ਦੀ ਮਿਹਰ ਨਾਲ ਲੈ ਹੋ ਗਈ ਆ, ਪਰ ਮੈਂ ਮੋਟਰਸਾਈਕਲ ਤੇ ਬਹੁਤ ਖੁਸ਼ ਸੀਗੀ।
ਹਵਾ ਹਵਾ ਜੀ ਲੈ ਲਈ ਆ।
ਕਈਆਂ ਨੂੰ ਹੁੰਦਾ ਨਾ ਵੀ ਅਸੀਂ ਗੱਡੀ ਲਈ, ਪਤਾ ਨਹੀਂ ਕੀ, ਆਪਾਂ ਨੂੰ ਇਦਾਂ ਦਾ ਕੁਛ ਨਹੀਂ।
ਅਸੀਂ ਇਹ ਮੇਨ ਚੱਕਰ ਤਾਂ ਲਿਆ ਕਿਉਂਕਿ ਹੈਰੀ ਨਹੀਂ ਸੀ ਬਹਿੰਦਾ ਵਿੱਚ।
ਹਾਂ, ਗੱਲ ਰੀਜਨ ਇਹ ਸੀ ਵੀ ਜਿੱਥੇ ਜਾਣਾ ਜਿੱਥੇ
ਹੈਰੀ ਹੋਇਆ ਵੱਡਾ।
ਮੰਮੀ, ਇਹ ਵੀ ਨਹੀਂ ਗੱਲ ਸੀ।
ਜਾ
ਹੈਰੀ ਹੋਇਆ ਵੱਡਾ ਤੇ
ਪਿੱਛੇ
ਹੂੰ ਉਹ ਯਾਰ ਪਰੇ ਹੋ ਜਾ, ਇੱਕ ਤਾਂ ਆਹ ਨੀ ਇਹ ਬਾਜ ਲੈ,
ਹੈਰੀ ਕਹਿੰਦਾ ਹੁੰਦਾ ਸੀਗਾ ਜਾਂ ਤਾਂ ਚੱਲ ਕੋਈ ਇੱਥੇ ਬਹਿ ਜਾ, ਚੱਲ ਇੱਥੇ ਬਹਿ ਜਾ,
ਪਿੱਛੇ ਮਾਣੋ।
ਇਹਨੇ ਨਾਲ ਹੀ ਚੁੰਬੜ ਕੇ ਬਹਿਣਾ ਹਨਾ।
ਇਹ ਵੀ ਮੈਂਬਰ ਹੀ ਆ, ਚੱਲ ਬਹਿ ਜਾ ਬਹਿ ਜਾ।
ਤੇ ਜਿੱਦਾਂ ਹੈਰੀ ਹੁਣ ਤੁਹਾਨੂੰ ਪਤਾ ਵੀ ਮੋਟਰਸਾਈਕਲ ਮੇਰੇ ਵਾਲਾ ਚਲਾਉਣ ਲੱਗ ਪਿਆ ਸੀ ਤੇ ਮਾਮੇ ਵਾਲਾ ਹੁੰਦਾ ਸੀ, ਇਹ ਜਿੱਥੇ ਅਸੀਂ ਜਾਣਾ ਇਹਨੇ ਕਹਿਣਾ ਵੀ ਮੈਂ ਨਾਲ ਅੱਡ ਜਾਣਾ, ਵੀ ਮੈਂ ਮਤਲਬ ਦੂਜੇ ਮੋਟਰਸਾਈਕਲ ਤੇ ਨਹੀਂ ਜਾਣਾ, ਮੈਂ ਹੁਣ ਵੱਡਾ ਹੋ ਗਿਆ, ਮੈਂ ਗੱਬੇ ਨਹੀਂ ਜਾਣਾ, ਜਿੱਦਾਂ ਗੱਬਾ ਬਹਿ ਕੇ ਨਹੀਂ ਜਾਣਾ।
ਵੀ ਮੈਂ ਅੱਡ ਜਾਣਾ ਆ, ਸ਼ਹਿਰ ਵੀ ਜਾਣਾ ਜਾਂ ਕਿਤੇ ਵੀ ਜਾਣਾ, ਕਹਿਣਾ ਮੈਂ ਅੱਡ ਮੋਟਰਸਾਈਕਲ ਤੇ ਜਾਣਾ। ਇਹ ਕਰਦੇ ਹੋਣੇ ਕਈ ਬੱਚੇ ਤੁਹਾਡੇ ਵੀ, ਕਈਆਂ ਦੇ ਕਰਦੇ ਹੋਣੇ, ਜਦੋਂ ਹੈਰੀ ਕਿ ਜਿੱਡੇ ਜਾਂ 13 14 ਸਾਲਾਂ, ਲੈ ਮੈਨੂੰ ਗੱਬੇ ਬਿਠਾ ਲਿਆ ਐ ਜੋ, ਤੇ ਨਿੱਕੇ ਹੁੰਦਿਆਂ ਦੇ ਭਾਵੇਂ ਛੋਟੇ ਛੋਟੀਆਂ ਹਰੇ ਰੰਗ ਦੀਆਂ ਐਨਕਾਂ ਲਾ ਕੇ ਮੂਹਰੇ ਝੂਟੇ ਦਿੰਦੇ ਰਹੀਏ, ਜਦੋਂ ਨਿਆਣਾ ਵੱਡਾ ਹੋ ਜਾਂਦਾ ਉਦੋਂ ਥੋੜਾ ਫਰਕ ਪੈ ਜਾਂਦਾ।
ਇਸ ਕਰਕੇ ਉਹ ਹੈ ਨਾ। ਤੇ ਦੂਜੀ ਗੱਲ ਮੈਂ ਇਹ ਜਿਹੜੀਆਂ ਮੇਰੀਆਂ ਤਿੰਨ ਚਾਰ ਗੱਲਾਂ ਮੈਂ ਤੁਹਾਨੂੰ ਆਪਣੀਆਂ ਫੈਮਿਲੀ ਬਾਰੇ, ਕਈ ਵਾਰ ਸਾਨੂੰ ਆਖਦੇ ਵੀ ਤੁਸੀਂ ਨਹੀਂ ਕਿਤੇ ਜਾਂਦੇ ਕਿਸੇ, ਜਿੱਦਾਂ ਮਤਲਬ ਲਾ ਲਾ ਵੀ ਜਿੱਦਾਂ ਹੁਣ ਵੀਡੀਓ ਕਈ ਬਣਾਉਂਦੇ ਆ ਜਾਂ ਕੋਈ ਕਿਸੇ ਨਾਲ ਕਲੈਬ ਕਰਦਾ, ਕੋਈ ਕਿਸੇ ਨਾਲ ਕਲੈਬ ਕਰਦਾ, ਤੁਸੀਂ ਨਹੀਂ ਉਹਨਾਂ ਨੂੰ ਮਿਲਣ ਜਾਂਦੇ ਜਾਂ ਤੁਹਾਨੂੰ ਕੋਈ ਮਿਲਣ ਆਇਆ।
ਲੋਕੇਸ਼ਨਾਂ ਤੇ।
ਇੱਦਾਂ ਦਾ ਕਦੀ ਵੀਰੇ ਸਬੱਬ ਹੀ ਨਹੀਂ ਬਣਿਆ, ਸਹੀ ਗੱਲ ਆ। ਨਾ ਸਾਨੂੰ ਥੋੜ੍ਹਾ ਜਿਹਾ ਇੱਦਾਂ ਦਾ ਹੈਗਾ ਵੀ ਅਸੀਂ ਦਵਾ ਸੱਟ ਫੇਮਸ ਹੋ ਜਾਈਏ ਨਾ, ਵੀ ਉਹ ਹੁੰਦਾ ਵੀ ਜਿਨ੍ਹਾਂ ਨੇ ਆਪਣਾ ਇੱਕ ਕਿੱਤਾ ਹੀ ਬਣਾ ਲਿਆ ਆ, ਵੀ ਮਤਲਬ ਲਾ ਲਓ ਜਿਨ੍ਹਾਂ ਨੇ ਕਮਾਈ ਇਹ ਕਰਨੀ ਆ, ਜਿਨ੍ਹਾਂ ਨੇ ਮਤਲਬ ਹਾਂ
ਉਹਨਾਂ ਦਾ ਕੰਮ ਇਹ ਆ, ਉਹਨਾਂ ਨੂੰ ਘਰਨਾ ਨਹੀਂ ਜਾਂ ਕਿੱਦਾਂ ਨਹੀਂ, ਉਹਨਾਂ ਨੂੰ ਸਿਰਫ ਇਹ ਆ ਵੀ ਅਸੀਂ ਉਸ ਲੋਕੇਸ਼ਨ ਤੇ ਅੱਜ ਜਾਣਾ ਆ ਤੇ ਅੱਜ ਬਣਾਉਣਾ। ਸਾਡੇ ਕੋਲੋਂ ਫਿਰ ਥੋੜਾ ਬਹੁਤਾ ਦੇਖਣਾ।
ਵੀ ਅੱਜ ਉਹਨੂੰ ਮਿਲ ਕੇ ਆਉਣਾ, ਉਹਦੇ ਨਾਲ ਕਲੈਬ ਕਰਾਂਗੇ, ਸਾਡੇ ਫੋਲੋਵਰਾਂ ਸਾਨੂੰ ਜਿੰਨੇ ਮਤਲਬ ਹੈਗੇ ਆ ਵੀ ਜੋ ਵੀ ਆ, ਅਸੀਂ ਆਪਣੀ ਮਿਹਨਤ ਤੇ ਤੁਹਾਡੇ ਪਿਆਰ ਸਦਕਾ ਹੀ ਸਾਡੇ ਨਾਲ ਫੋਲੋਵਰ ਜੁੜੇ ਆ। ਤੇ ਸਾਡੀਆਂ ਦੇਸੀ ਆ ਪਹਿਰਾਵੇ ਦੇ ਕਰਕੇ, ਜਿੱਦਾਂ ਅਸੀਂ ਖੂਹ ਵਾਲੀਆਂ ਵੀਡੀਓ ਬਣਾਈ ਦੇ, ਅਸੀਂ ਇੱਕ ਦੇਸੀ ਲੁੱਕ ਜਿਹਾ ਨਾ ਅਸੀਂ ਵਾਲਾ ਇੱਦਾਂ ਮਤਲਬ ਲਾ ਲਓ ਵੀ ਮਤਲਬ ਇੱਕ ਹੁੰਦੇ ਨੇ ਵੀ ਫੂੰ ਫਾਂ ਵਾਲੇ, ਆਪਾਂ ਨੇ ਜੋ ਨੋਰਮਲ ਚੀਜ਼ਾਂ ਹੈਗੀਆਂ ਉਹੀ ਦਿਖਾਉਂਦੇ ਆ, ਕੋਈ ਇੱਦਾਂ ਵੱਡੀ ਨਹੀਂ ਗੱਲ।
ਇਹ ਫੋਨ ਏਦਾਂ ਦਾ
ਤੇ ਸਾਡੇ ਨਾਲ ਜ਼ਿਆਦੇ ਵੀਰ ਵੀ ਸਾਡੇ ਉੱਦਾਂ ਦੇ ਵਧੀਆ ਹੀ ਜੁੜੇ ਆ, ਤੁਹਾਨੂੰ ਸਿੱਧੀ ਗੱਲ ਦਾ
ਫੋਨ ਬਹੁਤ ਆਉਂਦੇ ਆ ਕਈ ਵਾਰੀ, ਕਈਆਂ ਨੰਬਰ ਦਿੱਤੇ ਹੋਏ ਆ ਇਹਨਾਂ ਨੂੰ, ਫੋਨ ਆਉਣਗੇ ਤੇ ਵਧੀਆ ਗੱਲਾਂ ਬਾਤਾਂ ਕਰਦੇ ਆ।
ਬਈ ਦੁੱਖ ਸੁੱਖ ਦੇ ਵਿੱਚ ਵੀ ਸਾਥ ਦੇਣ ਲਈ ਬੜੇ ਵੀਰ ਭੈਣ ਭਰਾ ਸਾਡੇ ਨਾਲ ਜੁੜੇ ਆ, ਜਿਹੜੇ ਹਰ ਟਾਈਮ ਮੈਸੇਜ ਕਰਦੇ ਆ ਵੀ ਕੀ ਹਾਲ ਚਾਲ ਆ। ਜਾਂ ਸਾਨੂੰ ਇਹ ਵੀ ਪਤਾ ਵੀ ਭਾਵੇਂ ਸਾਨੂੰ ਜੇ ਕੋਈ ਮੈਸੇਜ ਨਹੀਂ ਕਰਦੇ, ਪਰ ਸਾਡੀਆਂ ਵੀਡੀਓ ਜਿਹੜੇ ਡੇਲੀ ਦੇਖਦੇ ਆ ਉਹ ਸਾਡੇ ਨਾਲ ਜੁੜੇ ਹੀ ਆ। ਹੁਣ ਕੁਛ ਇੱਦਾਂ ਦੇ ਭੈਣ ਵੀਰ ਆ ਜਿਹੜੇ ਸਾਨੂੰ ਭਾਵੇਂ ਮੈਸੇਜ ਨਾ ਕਰਨ, ਪਰ ਸਾਨੂੰ ਇਹ ਪਤਾ ਹੁੰਦਾ ਵੀ ਉਹ ਸਾਡੀਆਂ ਵੀਡੀਓ ਦੇਖਦੇ ਆ, ਵੀ ਸਾਡੇ ਨਾਲ ਉਹਨਾਂ ਦਾ ਪਿਆਰ ਹੈਗਾ ਆ, ਬਸ ਇੰਨੀ ਕੁ ਗੱਲ ਆ।
ਇੱਕ ਗੱਲ ਹੋਰ, ਜਿਹੜੇ ਅਸੀਂ ਪਿਛਲੇ ਬਲੌਗ ਬਣਾਏ ਸੀ, ਇੱਕ ਤਾਂ ਅਸੀਂ ਬਣਾਇਆ ਸੀ ਮੋਟਰਸਾਈਕਲ ਦਾ, ਉਹਦੇ ਵਿੱਚ ਸਾਨੂੰ ਕਈ ਕਮੈਂਟ ਇਦਾਂ ਦਾ ਆਏ, ਲੈ ਤੁਸੀਂ ਬੱਚੇ ਨੂੰ ਕਮੈਂਟ, ਤੁਸੀਂ ਕਿਉਂ ਮੋਟਰਸਾਈਕਲ ਨਿਆਣੇ ਨੂੰ ਫੜਾਉਂਦੇ, ਤੁਸੀਂ ਕਾਹਤੇ ਦਿੰਦੇ ਆ, ਇਦਾਂ ਹੋ ਗਿਆ ਇਦਾਂ ਹੋ ਗਿਆ। ਤੁਸੀਂ ਇਹ ਨਹੀਂ ਦੇਖਿਆ ਵੀ ਅਸੀਂ ਲਾਸਟ ਤੱਕ ਬਲੌਗ ਦੇਖੋਗੇ ਨਾ ਤਾਂ ਫੇਰ ਪਤਾ ਲੱਗਦਾ। ਦੂਜਾ ਅਸੀਂ ਬਲੌਗ ਬਣਾਇਆ ਸੀਗਾ ਉਹ ਪੜ੍ਹਾਈ ਵਾਲਾ ਹਨਾ, ਪੇਪਰਾਂ 'ਚ ਇਹਨੂੰ ਪਰਚੀਆਂ ਲੁਕਾਉਂਦੇ ਦਿਖਾਇਆ, ਉਹ ਇਹ ਪਰਚੀਆਂ ਨਹੀਂ ਲੈ ਕੇ ਜਾਂਦਾ।
ਹੂੰ
ਕਈਆਂ ਨੇ ਕਮੈਂਟ ਕੀਤੇ ਬੱਚੇ ਨੂੰ ਇਦਾਂ ਨਾ ਪੜ੍ਹਾਓ ਉਦਾਂ ਨਹੀਂ।
ਤੇ ਮੈਂ ਇਹ ਕਹਿੰਦੀ ਆ ਵੀ ਉਹ ਅਸੀਂ ਇਹ ਬਣਾਇਆ ਸੀਗਾ ਵੀ ਜਿੱਦਾਂ ਅੱਜ ਕੱਲ ਬੱਚੇ ਹੁਣ ਆਇਲਟਸ ਕਰਦੇ ਸੀ, ਆਇਲਟਸ ਚੋਂ ਨੰਬਰ ਨਹੀਂ ਆਉਂਦੇ, ਉਹ ਇਸ ਵਜ੍ਹਾ ਕਰਕੇ ਨਹੀਂ ਆਉਂਦੇ ਕਿਉਂਕਿ ਜੇ ਬੱਚੇ ਦਾ ਬੇਸ ਹੀ ਨਹੀਂ ਸਹੀ ਹੈਗਾ, ਉਹ ਪੜ੍ਹਦਾ ਹੀ ਨਹੀਂ ਚੱਜ ਨਾਲ, ਤਾਂ ਉਹ ਅੱਗੇ ਕੀ ਉਹ ਕਰੂਗਾ? ਆਇਲਟਸ ਦੇ ਵਿੱਚੋਂ ਨੰਬਰ ਲੈਣ ਲਈ ਪੜ੍ਹਨਾ ਪੈਂਦਾ, ਤਾਂ ਬੱਚੇ ਪੜ੍ਹਦੇ ਨਹੀਂ ਸੀਗੇ। ਇਹ ਉਹ ਚੀਜ਼ ਦਿਖਾਈ ਆ ਅਸੀਂ।
ਜਿੱਦਾਂ ਹੁਣ ਲਾ ਲਓ ਵੀ ਮੈਂ ਆਪਣੇ ਤੇ ਜਿੱਦਾਂ ਵੀ ਮੈਂ BA ਕੀਤੀ, ਅਸੀਂ ਚੱਜ ਨਾਲ ਪੜ੍ਹੇ ਨਹੀਂ, ਸਮਝ ਲਓ ਵੀ ਜੇ ਅੱਜ ਪੜ੍ਹੇ ਹੁੰਦੇ ਚੱਜ ਨਾਲ ਤਾਂ ਵਧੀਆ ਨੌਕਰੀ ਤੇ ਲੱਗੇ ਹੁੰਦੇ ਹਨਾ।
ਬਸ ਹੁਣ ਗ੍ਰੈਜੂਏਸ਼ਨ ਕੀਤੀ, ਗ੍ਰੈਜੂਏਸ਼ਨ ਦੀ ਅੱਜ ਦੇ ਟਾਈਮ 'ਚ ਵੈਲਿਊ ਬਹੁਤ ਆ ਗ੍ਰੈਜੂਏਸ਼ਨ ਦੀ।
ਆਇਆ ਗ੍ਰੈਜੂਏਸ਼ਨ ਪੜ੍ਹੀ ਤਾਂ ਮੇਰਾ ਬਹੁਤ ਆ, ਤੇ ਸਾਨੂੰ ਇੰਗਲਿਸ਼ ਦਾ ਐਲ ਕੁੱਕੜ ਨਹੀਂ ਆਉਂਦਾ, ਕਿਉਂ ਅਸੀਂ ਪਾਥੀਆਂ ਨਾਲ ਪੜ੍ਹੇ ਆ, ਸਿੱਧੀ ਗੱਲ ਤੁਹਾਨੂੰ ਦੱਸੀ ਜਾਂਦੇ ਆ।
ਐਲ ਕੇ ਕੁੱਕੜ।
ਪਰ ਮੈਂ ਉਹ ਚਾਹੁੰਦਾ ਵੀ ਸਾਨੂੰ ਉਦੋਂ ਚੱਲ ਲਾ ਲਓ ਸਾਡੇ ਮੰਮੀ ਡੈਡੀ ਵੀ ਅਨਪੜ੍ਹ ਸੀ, ਸਾਨੂੰ ਕੋਈ ਦੱਸਣ ਵਾਲਾ ਹੈ ਨਹੀਂ ਸੀ। ਪਰ ਅੱਜ ਮੈਂ ਉਹ ਚੀਜ਼ ਦੱਸਣਾ ਚਾਹੁੰਦਾ ਵੀ ਜੇ ਕਿਸੇ ਵੀ ਮੇਰੇ ਛੋਟੇ ਭਰਾ ਨੇ ਜਾਂ ਮੇਰੇ ਹੈਰੀ ਵਰਗੇ ਪੋਤੀ ਲਾ ਲਓ ਜਾਂ ਕੋਈ ਨਿਆਣੇ ਲਾ ਲਓ, ਕਿਸੇ ਵੀ ਬੱਚੇ ਨੇ, ਧੀ ਨੇ, ਭੈਣ ਨੇ, ਕਿਸੇ ਨੇ ਵੀ ਪੜ੍ਹਨਾ ਨਾ, ਜੇ ਮਾਂ ਪਿਓ ਦਾ ਆਪਣਾ ਪੈਸਾ ਤੁਸੀਂ ਖਰਾਬ ਮਤਲਬ ਕਿਤੇ ਲਾਉਣਾ ਚਾਹੁੰਦੇ ਚੱਜ ਦੇ ਟਿਕਾਣੇ, ਤਾਂ ਚੱਜ ਨਾਲ ਪੜ੍ਹੋ, ਨਹੀਂ ਤਾਂ ਪੈਸੇ ਖਰਾਬ ਨਾ ਕਰੋ।
ਧੀ ਪੁੱਤ ਕੋਈ ਵੀ ਬੱਚੇ ਨੇ
ਕਿਉਂਕਿ ਉਹ ਪਤਾ ਨਹੀਂ ਕਿੱਦਾਂ ਔਖਾ ਹੋ ਕੇ ਤੁਹਾਨੂੰ ਕਿੱਦਾਂ ਪੜ੍ਹਾਉਂਦੇ ਹੋਣਗੇ ਕਦੋਂ, ਕਿਉਂਕਿ ਪਤਾ ਗੱਲ ਜਿਹੜੀ ਉਮਰ ਨਿਆਣੀ ਹੁੰਦੀ ਆ ਉਹਦੇ ਵਿੱਚ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਮੇਰੇ ਟੱਬਰ ਕਿੱਥੋਂ ਪੈਸਾ ਲੈ ਕੇ ਸਾਰ ਰਿਹਾ ਆ।
ਪੜ੍ਹਾਈ ਦੇ ਆ।
ਕਿਉਂਕਿ ਇਹ ਹੁਣ ਸਾਨੂੰ ਹੁਣ ਕਬੀਲਦਾਰੀਆਂ ਦਾ ਪਤਾ ਲੱਗਾ।
ਹੁਣ ਪਤਾ ਲੱਗਣ ਲੱਗਾ।
ਹੁਣ ਸਾਨੂੰ ਮੈਨੂੰ ਇਹ ਕਹਿੰਦੇ ਨੇ ਤੂੰ ਬੇਫਿਕਰ ਹੋ ਜਾ, ਟੈਨਸ਼ਨ ਕਾਹਤੋਂ ਲੈਣਾ ਆ, ਜੋ ਮੇਰੇ ਤੋਂ ਬੇਫਿਕਰਾ ਹੋ ਹੀ ਨਹੀਂ ਹੁੰਦਾ, ਟੈਨਸ਼ਨ ਮੱਲੋ ਮੱਲੀ ਕਿਸੇ ਗੱਲ ਦੀ ਵੀ ਨਹੀਂ ਉੱਦਾਂ ਹੀ ਪਈ ਜਾਂਦੀ। ਮਤਲਬ ਇਹ ਟੈਨਸ਼ਨਾਂ ਤੁਹਾਨੂੰ ਬਾਅਦ ਚ ਪਤਾ ਲੱਗਣਾ ਜਦੋਂ ਤੁਸੀਂ ਆਪ ਵਿਆਹੇ ਗਏ, ਗਾਂਹ ਤੁਹਾਡੇ ਨਿੱਕੇ ਨਿਆਣੇ ਹੋ ਗਏ। ਇਸ ਲਈ ਉਹ ਜੇ ਤੁਸੀਂ
ਨਹੀਂ, ਇਹ ਟੈਨਸ਼ਨਾਂ ਤੁਹਾਨੂੰ 35 ਪਲੱਸ ਤੇ ਆਉਣ 35 36 ਸਾਲ ਤੋਂ ਬਾਅਦ ਚ ਇਹ ਚੀਜ਼ਾਂ ਦਾ ਤੁਹਾਨੂੰ ਹੋਣ ਲੱਗ ਪੈਣਾ।
ਆਉਣੀਆਂ ਹੀ ਆਉਣੀਆਂ ਆ।
ਸਾਡਾ ਸਕੂਲ ਸੀ, ਅਸੀਂ ਵੀ ਉੱਥੇ ਚੱਜ ਨਾਲ ਪੜ੍ਹ ਲੈਂਦੇ, ਹਾਏ ਅਸੀਂ ਵੀ ਉਹਨਾਂ ਵਾਂਗੂ ਟੌਪ ਕਰਦੇ, ਅਸੀਂ ਕਾਹਤੇ ਪਿੱਛੇ ਰਹਿ। ਉਹ ਚੀਜ਼ਾਂ ਨੂੰ ਆਪਾਂ ਮਿਸ ਕਰਨਾ ਆ। ਜੇ ਹੁਣ ਚੰਗੀ ਤਰ੍ਹਾਂ ਪੜ੍ਹ ਲੈਂਦੇ, ਕੁਛ ਨਾ ਕੁਛ ਸਕਿੱਲ ਬਣ ਜਾਂਦਾ। ਹੁਣ ਪਲੱਸ 2 ਹੀ ਆ, ਲੋਕੀ ਆਰਟਸ ਕਰਕੇ ਆਪਾਂ ਕਹਿ ਦਿੰਦੇ ਆਰਟਸ ਕਰਕੇ ਆਈਲਟਸ ਕਰ ਲਓ। ਆਰਟਸ ਕਰਕੇ ਵੀ ਜੇ ਤੁਹਾਨੂੰ ਆਈਲਟਸ ਹੀ ਨਾ ਹੋਈ, ਉਹ ਵੀ ਫਿਰ ਕੀ ਫਾਇਦਾ ਤੁਹਾਡਾ ਜੇ ਤੁਹਾਨੂੰ ਕੁਛ ਪੜ੍ਹਨਾ ਹੀ ਨਾ ਆਇਆ।
ਗੱਲ ਮੈਂ ਤੁਹਾਨੂੰ ਇੱਕ ਗੱਲ ਹੋਰ ਆ, ਜੇ ਬੰਦੇ ਨੇ ਪਹਿਲਾਂ ਨਿਆਣੇ ਪੁਣੇ ਬਚਪਨ ਪੁਣੇ ਵਿੱਚ ਤੰਗੀ ਕੱਟ ਲਈ ਹਨਾ, ਜਿਹਨੇ ਆਪਣੇ ਹੱਥ 'ਚ ਮਤਲਬ ਕੋਈ ਕੰਮ ਸਿੱਖ ਲਿਆ ਜਾਂ ਪੜ੍ਹ ਲਿਆ ਚੱਜ ਨਾਲ, ਉਹ ਗਾਂਹ 40 ਤੋਂ ਪਲੱਸ ਐਸ਼ ਕਰੂਗਾ ਕਿ ਨਹੀਂ, ਉਹਨੂੰ ਪੈਸੇ ਲੱਗ ਜਾਣੇ ਆ, ਸਰਕਾਰੀ ਨੌਕਰੀ ਮਿਲਣੀ, ਤਜਰਬਾ ਵਾ।
ਹੂੰ, ਸਹੀ ਗੱਲ, ਸਹੀ ਗੱਲ ਆ। ਇਹ ਤਜਰਬਾ ਸਾਡੇ ਵਾਲੀ ਦੇਖ ਲਓ।
ਜਿਹੜਾ ਬੰਦਾ ਪਹਿਲਾਂ ਤੰਗ ਹੋਊਗਾ ਉਹ ਬਾਅਦ 'ਚ ਸੁਖੀ ਹੋਊਗਾ, ਜਿਹੜਾ ਬੰਦਾ ਪਹਿਲਾਂ ਸੁਖੀ ਰਹੂਗਾ ਵੀ ਜਿੱਦਾਂ ਪਹਿਲਾਂ ਧਿਆਨ ਧਿਊਨ ਨਹੀਂ ਦੇਣਾ, ਉਹ ਬਾਅਦ 'ਚ ਬੰਦੇ ਨੂੰ ਟੈਨਸ਼ਨ ਪੈ ਜਾਣੀ ਜਦੋਂ ਉੱਤੇ ਕਬੀਲਦਾਰੀ ਪੈ ਗਈ, ਉੱਤੇ ਜ਼ਿਆਦਾ ਟੈਨਸ਼ਨ ਪੈ ਜਾਂਦੀ ਹੈ ਨਾ।
ਇਹਨੇ ਪਹਿਲੇ ਐਸ਼ ਪ੍ਰਸਤ ਜ਼ਿੰਦਗੀ ਜੀਣੀ ਆ। ਅੱਜ ਕੱਲ ਪਰ ਇੱਕ ਮਾਹੌਲ ਇੰਨਾ ਬਣਿਆ ਆ, ਬੱਚਿਆਂ ਬੱਚਿਆਂ ਦੇ ਵਿਆਹ ਕਰੀ ਜਾਂਦੇ ਆ, ਨਿਆਣੇ ਨਿਆਣੇ ਬੜੇ ਵਿਆਹ ਕਰਾਈ ਜਾਂਦੇ ਬਹੁਤ ਹੀ ਛੋਟੀ ਉਮਰ ਦੇ ਵਿੱਚ।
ਗੱਲ ਇਹ ਹੁੰਦਾ ਵੀ ਪਹਿਲਾਂ ਵੀ ਮੈਂ ਹਰ ਇੱਕ ਨੂੰ ਇਹ ਚਾਹੁੰਦਾ ਵੀ ਪਹਿਲਾਂ ਬੰਦਾ ਆਪਣਾ ਸੈੱਟ ਹੋਵੇ, ਕਿਉਂਕਿ ਜਿਹੜੀਆਂ ਗਲਤੀਆਂ ਅਸੀਂ ਕਰ ਚੁੱਕੇ ਆ ਉਹ ਗੱਲਾਂ, ਪਹਿਲਾਂ ਆਪਣਾ ਸੈੱਟ ਹੋਵੇ ਬੰਦਾ, ਕੀ ਕਰਦਾ ਕੀ ਨਹੀਂ ਕਰਦਾ, ਵੀ ਮਤਲਬ ਉਹਨੂੰ ਕੋਈ ਜੋਬ ਲੱਗੀ, ਮੈਨੂੰ ਆਮਦਨ ਦਾ ਸਾਧਨ ਹੋ ਗਿਆ, ਫੇਰ ਮੈਂ ਆਪਣਾ ਵਿਆਹ ਕਰਾਵਾਂ, ਫੇਰ ਫੈਮਿਲੀ ਬਣਾਵੇ, ਫੇਰ ਚੱਕਰ ਹੁੰਦਾ।
ਤੁਸੀਂ ਦੇਖਦੇ ਮੇਰੇ ਚ ਸਟੈਂਡ ਲਵੇ ਬੰਦਾ। ਫੇਰ ਫੈਮਿਲੀ ਬਣਾਵੇ।
ਤੇ ਅੱਜ ਕੱਲ੍ਹ ਲੋਕੀ ਹੁਣ ਦੇਖਿਆ ਕਿ ਜੋ ਗਲਤੀਆਂ ਅਸੀਂ ਕੀਤੀਆਂ, ਪਹਿਲਾਂ ਵਿਆਹ, ਬਾਅਦ ਚ ਦੇਖਾਂਗੇ ਕੰਮ ਕਿਹੜਾ ਕਰਨਾ, ਇਦਾਂ ਦਾ ਨਹੀਂ ਚੱਕਰ ਹੁੰਦਾ।
ਸਹੀ ਗੱਲ। ਨਿਆਣੇ ਨਿਆਣੇ ਜੇ ਵਿਆਹ ਕਰਾਈ, ਮੈਨੂੰ ਤਾਂ ਲੱਗਦਾ ਉਮਰ ਉਹਨਾਂ ਦੀ ਤੇ 18 ਪਲੱਸ ਮਸੀ ਹੁੰਦੀ ਹੋਣੀ ਆ।
ਹਾਂ,
11ਵੀਂ 12ਵੀਂ ਦੇ ਵਿੱਚ ਹੀ ਵਿਆਹ ਕਰਾਈ ਜਾਂਦੇ ਆ ਨਾ, ਜਦੋਂ ਛੋਟੇ ਛੋਟੇ ਜਿਹੇ।
ਕਿਉਂਕਿ ਹੁਣ ਜਿਉਂ ਜਿਉਂ ਮਾਹੌਲ, ਮਤਲਬ ਇੱਕ ਗੱਲ ਦਿਓ ਸਾਹਿਬ, ਪਹਿਲਾਂ ਨਾਲੋਂ ਹੁਣ ਉਮਰਾਂ ਵੀ ਘੱਟ ਗਈਆਂ। ਇਹ ਵੀ ਗੱਲ ਆ, ਪਹਿਲਾਂ ਹੁਣ ਲਾ ਲਾ ਜਿੱਦਾਂ ਸਾਡਾ ਬਾਪੂ ਲਾ ਲਓ 95 90 95 ਦੇ ਲਾਗੇ ਹੈ ਨਾ, ਉਹ ਇੰਨੀ ਕੁ ਉਮਰ ਹੈਗੀ ਆ।
ਸਹੀ ਗੱਲ ਆ। ਉੱਤੇ ਹੈਗਾ ਭਾਪੇ ਦਾ, ਸਹੀ ਗੱਲ ਆ।
ਪਰ ਅੱਜ ਕੱਲ੍ਹ ਜਿਹੜਾ ਬੰਦਾ ਜੰਮਦਾ ਉਹਦੀ 90 95 ਸਾਲ ਉਮਰ ਨਹੀਂ ਹੋਣੀ।
ਹੂੰ।
ਕਿਉਂ? ਕਿਉਂਕਿ ਆਪਾਂ ਸੋਰੇ ਜ਼ਹਿਰਾਂ ਹੀ ਖੇਤਾਂ 'ਚ ਖਾਈ ਜਾਂਦੇ ਆ, ਜੋ ਵੀ ਆ ਲਟਰਮ ਪਟਰਮ ਹਨਾ।
ਖਾਈ ਜਾਣ।
ਚਲੋ ਉਹ ਗੱਲਾਂ ਤਾਂ ਹੁੰਦੀਆਂ ਹੀ ਰਹਿਣੀਆਂ। ਹੋਰ ਦਿਓਲ ਸਾਹਿਬ ਕੋਈ ਗੱਲ ਜਿਹੜੀ ਆਪਣੇ ਬਾਰੇ ਨਹੀਂ ਗੱਲ ਪਤਾ ਹੋਵੇ, ਉਹ ਦੱਸਣੀ ਚਾਹੁੰਦੇ ਹੋਵੇਂ ਤੂੰ?
ਹੋਰ ਹੁਣ ਕੀ ਦੱਸਾਂ ਮੈਨੂੰ,
ਵੀ ਸਾਨੂੰ ਕਈ ਮੈਸੇਜ ਇਹ ਵੀ ਕਰਦੇ ਵੀ ਤੁਸੀਂ ਆਪਣੇ ਰਿਸ਼ਤੇਦਾਰੀਆਂ 'ਚ ਮਤਲਬ ਨਹੀਂ ਕੋਈ ਦਿਖਾਉਂਦੇ ਜਾਂ ਜਾਂਦੇ ਨਹੀਂ।
ਸਾਡੀਆਂ ਰਿਸ਼ਤੇਦਾਰੀਆਂ ਹੀ ਥੋੜੀਆਂ ਆ।
ਸਾਡੀਆਂ ਦੋ ਦੋ ਕੁ ਤਾਂ ਰਿਸ਼ਤੇਦਾਰੀਆਂ, ਇੱਕ ਇਹਨਾਂ ਦੇ ਪੇਕੇ, ਉਹ ਵੀ ਤੁਹਾਨੂੰ ਰਟਿਆ ਹੋਣਾ, ਬਰਮਾਲੀਪੁਰ ਜਾਂਦੇ ਅਸੀਂ, ਜਾਂ ਸਾਡੇ ਨੱਥੂ ਚਾਲ ਨਾਨਕੇ ਆ, ਉਹ ਵੀ 5 ਕਿਲੋਮੀਟਰ, ਜਾਂ ਘੁਆਲੇ ਸਾਡੀ ਮਾਸੀ ਆ, ਉਹ ਵੀ 2-3 ਕਿਲੋਮੀਟਰ, ਇਹੀ ਆ ਜ਼ਿਆਦਾਤਰ ਹੁਣ।
ਨਾ। ਹੂੰ।
ਪਰ ਹੁਣ ਅਸੀਂ ਕਿਤੇ ਨਾ ਕਿਤੇ ਜ਼ਰੂਰ ਅਸੀਂ ਵੀ ਥੋੜਾ ਜਿਹਾ।
ਬਾਕੀ ਹੈਗੇ ਉਹ ਦੂਰ ਬਹੁਤ, ਇੱਧਰ ਫਗਵਾੜੇ ਏਰੀਏ ਵੱਲ ਪੈ ਜਾਂਦੇ, ਜਿੱਦਾਂ ਮੇਰੇ ਨਾਨਕੇ, ਜਿਹੜੇ ਇਹਨਾਂ ਦੇ ਨਾਨਕੇ ਉਹ ਇੱਥੇ ਹੀ ਆ 5 ਕਿਲੋਮੀਟਰ। ਜਿਹੜੇ ਮੇਰੇ ਨਾਨਕੇ ਉਹ ਬਹੁਤ ਦੂਰ ਆ, ਕੋਟ ਗਰੇਵਾਲ ਦਸਾਂਝਾਂ ਦੇ ਲਾਗੇ, ਤੁਹਾਨੂੰ ਸ਼ਾਇਦ ਪਤਾ ਹੀ ਹੋਣਾ ਆ।
ਹੁਣ ਹਾਂ, ਹੁਣ ਅਸੀਂ ਵੀ ਉੱਦਾਂ ਆਪਣਾ ਇੱਕ ਸਿਸਟਮ ਜਿਹਾ ਬਣਾਉਣਾ ਵੀ ਹਰ ਐਤਵਾਰ ਤੁਹਾਨੂੰ ਨਵੇਂ ਚਿਹਰੇ ਨਾਲ ਜਿਹੜੇ ਮਤਲਬ ਜਿਹੜਾ ਸੋਸ਼ਲ ਮੀਡੀਆ ਤੇ ਜਿੱਦਾਂ ਮਤਲਬ ਜਿਹੜਾ ਥੋੜਾ ਜਿਹਾ ਮਤਲਬ ਜਿਹਨੂੰ ਲੋਕੀ ਜਾਣਦੇ ਹੋਣਗੇ, ਆਪਾਂ ਵੀ ਕਿਸੇ ਨਾ ਕਿਸੇ ਨੂੰ ਜ਼ਰੂਰ ਜਾ ਕੇ ਮਿਲਿਆ ਕਰੀਏ, ਫੇਰ ਆਪਣਾ ਇਦਾਂ ਸਿਸਟਮ ਵਧੂਗਾ।
ਉਹ ਜਿੱਦਾਂ ਉਹ ਕਹਿੰਦੀ ਹਾਏ ਮਾਰਾ ਲੱਲੂ ਰਾਮ, ਇੱਕ
ਕੌਣ?
ਇੱਕ ਨਵੀਂ ਉਹ ਵੀ ਬਹੁਤ ਚੱਲਦਾ ਆ।
ਬਲੌਗਰ ਬਣਾ ਦੇਣ।
ਨਹੀਂ ਉਹ ਨਹੀਂ, ਇੱਕ ਇਹ ਕਿਤਨੇ ਕਾ ਹੈ ਭਈਆ?
ਦੱਸਿਓ ਕੌਣ ਕਹਿੰਦੀ ਹੁੰਦੀ ਏਦਾਂ ਨਾ, ਕੀ ਕਹਿੰਦੀ?
10 ਰੁਪਏ ਕਾ। 10 ਨੂੰ 10 ਨਾਲ ਮਲਟੀਪਲਾਈ ਕੀਤੇ 50, ਬਾਅਦ ਚ ਪੈਸੇ ਦੇ ਕੇ ਹੱਸੀ ਜਾਣਾ।
ਹਾਂ, ਐਵੇਂ ਹੀ ਐਵੇਂ ਹੀ ਹੱਸੀ ਜਾਣਾ, ਨਹੀਂ ਵੀ
ਤੁਹਾਨੂੰ ਨਹੀਂ ਪਤਾ, ਦੇਖਿਆ ਨਹੀਂ ਹੋਣਾ।
ਨਹੀਂ ਪਤਾ ਨਹੀਂ ਹੁਣ ਸਾਨੂੰ।
ਪਤਾ ਨਹੀਂ ਹੁਣ।
ਅਸੀਂ ਮੈਂ ਗੱਲ ਇਹ ਵੀ ਦੱਸਿਆ ਵੀ ਅਸੀਂ ਬਲੌਗ ਐਵੇਂ ਤੁਹਾਨੂੰ ਦੱਸਾਂ, ਸਾਡੇ ਕੋਲ ਆਪ ਦੇ ਬਣਾਉਣ ਜੋਗੇ ਨਹੀਂ ਟਾਈਮ ਹੁੰਦੇ, ਮੈਂ ਅਸੀਂ ਦੇਖਦੇ ਵੀ ਨਹੀਂ, ਸਾਨੂੰ ਇਹ ਵੀ ਨਹੀਂ ਪਤਾ ਬਲੌਗ ਬਣਾਈ ਦੇ ਕਿੱਦਾਂ ਆ।
ਦੇਖ ਹੀ ਨਹੀਂ ਹੁੰਦੇ।
ਅਸੀਂ ਤਾਂ ਕੈਮਰਾ ਜਿਹਾ ਲੈ ਕੇ ਆਏ, ਅਸੀਂ ਗੱਲਾਂ ਬਾਤਾਂ ਕਰੀ ਕਰੀ ਜਾਈਦੇ ਆ ਨਾ।
ਤੇ ਅਸੀਂ ਤਾਂ ਉਦਾਂ ਹੀ ਆ, ਫੋਨ ਹੈਰੀ ਖੋਲ ਕੇ ਇੱਦਾਂ ਰੱਖ ਦਿੰਦਾ ਆ, ਅਸੀਂ ਗੱਲਾਂ ਬਾਤਾਂ ਕਰ ਲਈਦੀਆਂ ਆ, ਨਾਲ ਆ ਹੁੰਦੀ ਸਾਡੀ।
ਸਾਨੂੰ ਮਾੜਾ ਜਿਹਾ ਤੁਸੀਂ ਸਾਡੇ ਭੈਣ ਭਰਾ ਆ, ਸਾਨੂੰ ਦੱਸਿਆ ਕਰੋ ਵੀ ਸਾਨੂੰ ਕਿੱਦਾਂ ਦੇ ਬਲੌਗ ਅਸੀਂ ਬਣਾਉਣੇ ਆ।
ਚੈਲੰਜ ਬਣਾਈਏ ਕਿ ਪ੍ਰੈਂਕ ਬਣਾਈਏ, ਇਹ ਸਾਨੂੰ ਦੱਸਿਓ। ਇੱਕ ਤੁਸੀਂ ਸਾਨੂੰ ਦੱਸਣਾ ਆ ਕਿ ਹੈਰੀ ਨੇ ਹੁਣ ਜਿੱਦਾਂ 10 ਕਰ ਲੈਣ, ਸਾਨੂੰ ਪਤਾ ਇਹਨੇ ਪਾਸ ਹੋ ਜਾਣਾ, ਪੜਦਾ ਆ। ਆਪ ਅਸੀਂ ਜਰਾ ਕਿ ਇਹਦੇ ਤੇ ਡੰਡਾ ਰੱਖਿਆ ਆ, ਧੌਣ ਤੇ ਗੋਡਾ ਰੱਖਿਆ ਆ।
ਹਾਂ, ਇੱਕ ਦੂਜੀ ਗੱਲ, ਉਹ ਸਾਨੂੰ ਸਪੋਰਟ ਜ਼ਰੂਰ ਕਰਿਆ ਕਰੋ ਯਾਰ। ਮੈਂ ਬਾਕੀ ਸਾਰੇ ਬਲੌਗ ਦੇਖਦਾ ਸਾਰਿਆਂ ਦੇ, ਉਹਨਾਂ ਦਾ ਕੋਈ ਖਾਸ ਕੁਛ ਨਹੀਂ ਹੁੰਦਾ, ਬਸ ਸਿਰਫ ਇੱਕ ਇਹ ਹੁੰਦਾ ਵੀ ਉਹਨਾਂ ਦਾ ਰੋਸਟ ਹੀ ਇੰਨਾ ਹੋਇਆ ਹੁੰਦਾ, ਲੋਕੀ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਆ।
ਹੂੰ।
ਭਰਾਵਾ, ਸ਼ੁਕਰ ਕਰੋ, ਬਾਬੇ ਦੀ ਕਿਰਪਾ ਆ ਵੀ ਅਸੀਂ ਫੈਮਿਲੀ 'ਚ ਦੇਖਣ ਵਾਲੇ ਬਲੌਗ ਬਣਾਉਣੇ ਆ, ਵੀ ਅਜੇ ਤਾਈਂ ਕਿਸੇ ਨੇ ਸਾਡਾ ਰੋਸਟ ਨਾ ਹੀ ਹੋਵੇ ਤੇ ਨਾ ਹੀ ਕੀਤਾ।
ਆਪਾਂ ਰੋਸਟਿੰਗ ਵਾਲਾ ਕੰਮ ਹੀ ਨਹੀਂ
ਨਾ ਹੀ ਅਸੀਂ ਕੰਮ ਕਰਦੇ ਆ ਹਨਾ, ਕਿਉਂਕਿ ਅਸੀਂ ਭਾਵੇਂ ਸਾਨੂੰ ਥੋੜੇ ਬੰਦੇ ਦੇਖਣ ਤੇ ਪਰ ਚੱਜ ਦੇ ਦੇਖਣ ਹਨਾ। ਇਸ ਕਰਕੇ ਅਸੀਂ ਇਹੀ ਚਾਹੁੰਦੇ ਆ ਵੀ ਭਾਵੇਂ ਥੋੜੇ ਦੇਖਣ, ਵੀ ਅਸੀਂ ਕੋਈ ਗਲਤ ਨਾ ਬਲੌਗ
ਵਲੌਗ 13.5, 14 ਮਿੰਟ ਦਾ।
ਚੱਲ ਕੋਈ ਨਹੀਂ, ਹੋਰ 2 ਕੁ ਮਿੰਟ ਹਲੇ ਗੱਲਾਂ ਕਰ
ਆਹੋ, ਵੀ ਹੋਰ ਜਿਹੜੇ ਜਿਹੜੇ ਵੀਰ ਨੇ, ਆਪਾਂ ਤੁਹਾਨੂੰ ਮੈਸੇਜ ਆਪਣਾ ਅੱਗੇ ਵੀ ਨੰਬਰ ਦਿੱਤਾ ਸੀ, ਕਈ ਵੀਰ ਕਹਿੰਦੇ ਵੀ ਤੁਸੀਂ ਸ਼ਾਪ ਤੁਹਾਡੀ ਕਿੱਥੇ ਆ?
ਮੈਂ ਥੱਕ ਗਿਆ।
ਸ਼ਾਪ ਸਾਡੀ, ਸ਼ਾਪ ਸਾਡੀ ਹੈਗੀ ਪਿੰਡ ਕਾਲਾ ਸੰਘਿਆਂ ਦੇ ਵਿੱਚ, ਜ਼ਿਲ੍ਹਾ ਕਪੂਰਥਲਾ।
ਤੂੰ ਵੀ ਆ ਜਾ ਇੱਥੇ।
ਜ਼ਿਲ੍ਹਾ ਕਪੂਰਥਲਾ ਤੇ ਜਲੰਧਰ ਦੇ ਗੱਭੇ ਪਿੰਡ।
ਉੱਥੇ ਵੀ ਤੁਸੀਂ ਆ ਸਕਦੇ ਆ, ਮੈਂ ਹਰ ਟਾਈਮ ਉੱਥੇ ਹੁੰਨਾ। ਤੇ ਕੋਈ ਵੀ ਮੇਰੇ ਤੋਂ ਕੋਈ ਵੀ ਤੁਸੀਂ ਕਿਸੇ ਤਰ੍ਹਾਂ ਦੀ ਵੀ, ਮੈਂ ਅੱਗੇ ਵੀ ਕਿਹਾ ਸੀਗਾ ਵੀ ਹੋਵੇ
ਅੱਜ ਅਸੀਂ ਤਾਂ ਵਲੌਗ ਬਣਾਉਣ ਲੱਗੇ, ਇਹਨਾਂ ਨੇ ਅੱਜ ਦਵਾਈ ਨਹੀਂ ਖਿਲਾਈ, ਨਹੀਂ ਤਾਂ ਸੁਲਾ ਦਿੰਦੀ ਹੁੰਦੀ ਆ।
ਆਹੋ।
ਬਸ ਇੱਥੇ ਤੱਕ ਹੀ ਦੱਸਣਾ ਹੁਣ ਅਸੀਂ, ਹੁਣ ਅੱਗੇ ਨਹੀਂ ਦੱਸਣਾ ਹੈਗਾ।
ਅੱਗੇ
ਆਹੋ, ਐਕਟਿਵ ਜਿਹਾ ਨਹੀਂ ਰਹਿੰਦੇ ਅੱਜ ਕਰਕੇ ਦਵਾਈ ਖਾਧੀ।
ਹਫ਼ਤਾ ਹੋ ਗਿਆ, 10 ਦਿਨ ਨਵੇਂ ਤਾਂ ਦਵਾਈ ਲੈਂਦੇ ਤਾਂ ਸੁਲਾ ਹੀ ਦਿੰਦੀ ਸਾਰਾ ਦਿਨ ਹੀ ਏਦਾਂ ਹੀ ਬਸ।
ਅੱਜ ਜਿੰਨਾ ਹੁਣ ਬਲੌਗ 'ਚ ਬੋਲਿਆ, ਇਹ 3 ਦਿਨ 'ਚ ਬੋਲਿਆ ਸੀ ਪਾਪਾ ਨੇ।
ਸੱਚੀ, ਤਿੰਨ ਕੀ, ਹਫ਼ਤੇ 'ਚ ਵੀ ਨਹੀਂ।
ਮੈਂ ਰੋਜ਼ ਦੁਕਾਨੇ ਜਾਣਾ, ਪਰਲੇ ਪਾਸੇ ਇੱਕ ਸੋਫਾ ਲਾ, ਉੱਥੇ ਜਾ ਕੇ ਸੁੱਤਾ ਰਹਿਣਾ ਰੋਜ਼ ਹੀ। ਇੰਨੇ ਮਤਲਬ ਨਵੀਂ ਜਦੋਂ ਤੁਸੀਂ ਦਵਾਈ ਲਾਉਣੇ, ਇੰਨੀ ਤੇਜ਼ ਅੱਖਾਂ ਦੇ ਥੱਲੇ ਵੀ ਆ ਸਾਰਾ ਸੁੱਜ ਗਿਆ ਹਨਾ, ਤੇ ਇਸ ਕਰਕੇ ਫਿਰ ਯਾਰ ਇਹ ਇੱਕ ਗੱਲ ਆ, 10 ਮਿੰਟ ਬਲੌਗ ਬਣਾਇਆ, 1 ਮਿੰਟ ਨਹੀਂ ਟਿਕਦਾ, ਇੰਨਾ ਯਾਰ ਬੰਦਾ ਨਾ ਦਿਮਾਗ ਖਰਾਬ ਕਰਦਾ।
ਸਾਰਾ ਮੂੰਹ ਸੁੱਜ ਗਿਆ। ਇਹ ਕੀ ਕਰਦਾ, ਕੈਮਰਾ ਬੜਾ। ਸ਼ਰਾਰਤੀ
ਸ਼ਰਾਰਤੀ।
ਬਹੁਤ ਜ਼ਿਆਦਾ।
ਇਹਦੀਆਂ ਕੰਪਲੇਨਾਂ ਆਉਂਦੀਆਂ ਨਾਲੇ।
ਆਹੋ, ਮੋਟਰਸਾਈਕਲ ਤੇਜ਼ ਚਲਾਉਂਦਾ।
ਕਿਹੜੀਆਂ
ਭਰਾਵਾ, ਇੱਕ ਗੱਲ ਤੁਹਾਨੂੰ ਦੱਸਾਂ, ਸਾਰਿਆਂ ਨੂੰ ਮੈਂ ਦੱਸਾਂ, ਇਹਦੀਆਂ ਇਹਨਾਂ ਨੂੰ ਮਤਲਬ ਮੈਂ ਤੈਨੂੰ ਕਹੀਏ ਯਾਰ ਕੀ, ਕੱਲਾ ਕੱਲਾ ਹੈਗਾ, ਕਹੀਏ ਵੀ ਕੀ ਨਾ ਹੁਣ ਏਡੇ ਨਿਆਣੇ ਨੂੰ ਬੰਦਾ ਕੁੱਟਦਾ ਮਾਰਦਾ। ਇੱਕ ਗੱਲ ਹੋਰ, ਜਿਹੜੀ ਇਹਦੇ ਚੱਪਲਾਂ ਚੁਪਲਾਂ ਪੈਂਦੀਆਂ, ਉਹ ਸਿਰਫ ਫੇਕ ਹੁੰਦੀਆਂ, ਅਸਲੀ ਇਹਦੇ ਕਦੀ ਨਹੀਂ ਛਿੱਤਰ ਪਏ।
ਪਏ ਹੈਰੀ?
ਪਏ ਹਜੇ ਤਾਈਂ ਕਿ ਨਹੀਂ?
ਆਹੋ, ਪਏ ਆ।
ਕਿਹਨੇ ਮਾਰੇ?
ਪਾਪਾ ਨੇ।
ਪਾਪਾ ਨੇ ਮਾਰੇ?
ਆਹੋ।
ਹੈਰੀ, ਇਹ ਤਾਂ ਤੂੰ ਝੂਠ।
ਨਹੀਂ ਨਹੀਂ, ਬਲੌਗ 'ਚ ਮਾਰੇ, ਬਲੌਗ।
ਹਜੇ ਉਹ ਜਿਹੜੇ ਕਈ ਕਹਿਣਗੇ ਨਾ, ਤੁਸੀਂ ਕਾਹਤੋਂ ਹੈਰੀ ਦੀ ਸੇਵਾ ਹੋ ਗਈ ਜਾਂ ਨਹੀਂ, ਉਹ ਸਿਰਫ ਇੱਕ ਓਦਾਂ ਹੀ ਹੁੰਦਾ, ਸਿਰਫ ਇੱਕ
ਨਹੀਂ, ਓਦਾਂ। ਬੱਚੇ ਨੂੰ ਕੁੱਟਣਾ ਨਹੀਂ ਚਾਹੀਦਾ। ਹਾਂ, ਛਿੱਤਰ ਜਿੱਥੇ ਪੈਣੇ ਆ ਤਾਂ ਕਹਿੰਦੇ ਪੈਣੇ ਵੀ ਚਾਹੀਦੇ ਆ, ਇਹ ਨਹੀਂ ਗੱਲ ਵੀ ਨਹੀਂ ਮੈਂ ਤਾਂ
ਨਹੀਂ, ਜਿੱਥੇ ਪੈਣੀ ਉੱਥੇ ਢਿੱਲ ਥੋੜੋ ਕਰਨੀ ਆ, ਉੱਥੇ ਇਹਦੀ ਰੇਲ ਪੂਰੀ ਬਣਨੀ ਆ। ਬਾਕੀ ਹੁਣ ਮੈਂ ਇੱਕ ਗੱਲ ਹੋਰ ਦੇਖਿਆ, ਜਦੋਂ ਅਸੀਂ ਕਿਤੇ ਬਾਹਰ ਅੰਦਰ ਜਾਈਏ ਭਰਾਵਾ, ਸਾਡੇ ਨਾਲੋਂ ਤਾਂ ਇਹਨੂੰ ਹੈਰੀ ਹੈਰੀ ਲੱਗ ਕੇ ਲੋਕੀ ਜਾਣਨ ਲੱਗ ਪਏ ਆ।
ਇਹਨੂੰ ਜ਼ਿਆਦਾ ਜਾਣਦੇ
ਤੇ ਤਾਂਹੀਓ ਮੈਂ ਇਹਨੂੰ ਕਿਹਾ ਥੋੜਾ ਜਿਹਾ ਨਾ ਮਤਲਬ ਇਹ ਐਟੀਟਿਊਡ ਵੀ ਦਿਖਾਉਣ ਲੱਗ ਪੈਂਦਾ ਵੀ ਮੇਰਾ ਕਰਕੇ ਹੀ ਹੁਣ ਚੱਲਦਾ, ਥੋੜਾ ਜਿਹਾ ਫੇਮਸ ਜਿਹਾ ਹੋ ਗਿਆ।
ਹੈਰੀ ਮੂੰਹ ਦੇਖੀ ਆ ਜਾ ਇੱਧਰ ਨੂੰ
ਵੀ ਮੈਂ ਜਿਹ 'ਚ ਮੈਂ ਨਹੀਂ ਆਇਆ, ਉਹ ਐ ਨਹੀਂ ਸਾਨੂੰ ਹੁਣ ਭਰਾਵਾ ਇਹ ਕੀ ਕਹਿੰਦੇ ਨੇ, ਅਗਲਾ ਵੀ ਦਿੰਦਾ ਰੂਲ ਸਾਹਿਬ, ਅਗਲਾ ਵੀ ਦਿੰਦਾ ਹਨਾ।
ਕੱਲਾ ਪੁੱਤ ਪੇ ਹੁੰਦਾ, ਉਹ ਸਿਰ ਤੇ ਚੜ੍ਹੇ।
ਉਹੀ ਤਾਂ ਗੱਲ ਆ, ਇਹ ਵੀ ਹਾਂ, ਇਹ ਵੀ ਗੱਲ ਆ ਵੀ ਅਸੀਂ ਵੀ ਏਦਾਂ ਹੀ ਸੀਗੇ ਹਾਂ।
ਸਾਰੇ ਕੱਲੇ ਕੱਲੇ ਹੀ।
ਪਰ ਮੈਂ ਇਹ ਕਹਿੰਦਾ ਵੀ ਵੱਧ ਤੋਂ ਵੱਧ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰੋ ਤੇ ਆਪਣੇ ਟੱਬਰ 'ਚ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।
ਅਸੀਂ ਦੁਕਾਨੋਂ ਆਣ ਕੇ ਬਹਿਣਾ ਘੰਟਾ 2 ਘੰਟੇ, ਜਿੰਨਾ ਚਿਰ ਰੋਟੀ ਪਾਣੀ ਖਾਧੀ, ਬਾਹਰ ਗੱਲਾਂ ਬਾਤਾਂ ਕਰਨੀਆਂ। ਫੇਰ ਨਾ ਸਾਡੇ ਉਹ ਤੇ ਪੰਜਾਬੀ ਨਾਟਕ ਹੈਰੀ ਦਿਖਾ ਆ ਜਾ, ਸਾਡੇ ਇਦਾਂ ਡੀਡੀ ਪੰਜਾਬੀ ਚੱਲਦਾ।
ਕਾਪੀਰਾਈਟ ਆ ਜਾਣਾ।
ਗਾਣਾ ਨਹੀਂ, ਪੰਜਾਬੀ ਨਾਟਕ ਆ ਜਾਣਾ ਕਾਪੀਰਾਈਟ ਚ।
ਗਾਣਾ ਨਹੀਂ, ਨਾਟਕ ਨਹੀਂ ਆਉਂਦਾ।
ਨਾਟ।
ਇਦਾਂ ਕਹੀ ਆ।
ਲੈ ਆਹ ਲੈ, ਅਸੀਂ ਏਦਾਂ ਲਾ ਕੇ ਦਾ ਇੱਧਰ ਕਿੱਦਾਂ। ਆਹੋ, ਆਹ ਨਾਟਕ ਲੱਗ ਜਾਣਾ ਆ ਤੇ ਅਸੀਂ ਬਹਿ ਜਾਣਾ ਇੱਥੇ, ਹਨਾ?
ਏਦਾਂ ਜਿਹੜੀ ਮੈਂ ਤੁਹਾਨੂੰ ਦੱਸਾਂ, ਜਿਹੜੀ ਮੌਜ ਇੱਥੇ ਬਹਿ ਕੇ ਇਦਾਂ ਮਿਲਦੀ ਆ ਨਾ, ਮੈਂ ਕਿਹਾ ਦੁਨੀਆ ਦੇ ਕਿਤੇ ਵੀ ਨਹੀਂ ਮਿਲਣੀ, ਨਾ ਕਿਤੇ ਮਿਲਦੀ ਆ ਜਿਹੜੀ ਇੱਥੇ ਇਦਾਂ ਗੱਲਾਂ ਕਰਨ ਦੇ ਵਿੱਚ ਮੌਜ ਮਿਲਦੀ ਆ।
ਆਹ ਦੇ ਪਿੱਛੇ ਹੋ ਗਿਆ ਰੀ ਬਣਾ ਭਾਵੇਂ ਅਸੀਂ ਸਾਰਾ ਦਿਨ ਸਾਡਾ ਦੁਕਾਨਾਂ 'ਚ ਨਿਕਲ ਜਾਂਦਾ, ਸ਼ਾਮ ਨੂੰ ਭਾਵੇਂ ਅਸੀਂ 5, 10, 15, ਜਿੰਨਾ ਟਾਈਮ ਵੀ ਸਾਡੇ ਕੋਲ ਨਿਕਲਦਾ, ਜੇ ਮੈਂ ਤਾਂ ਰਸੋਈ 'ਚ ਨਹੀਂ ਤੇ ਬਹਿ ਜਾਂਦੀ ਇੱਥੇ, ਅਸੀਂ ਬੈਠੀ ਦਾ ਘਰੇ।
ਮੰਮੀ ਸਾਡੀ ਹੱਸਦੀ ਬਹੁਤ ਹੀ, ਦੰਦ ਬਹੁਤ ਕੱਢਦੀ, ਡਾਕਟਰ ਨੇ ਸਾਰੇ ਹੀ ਦੰਦ ਕੱਢ ਦਿੱਤੇ ਆ ਇਹਦੇ ਜਿੰਨੇ ਤਾਂ।
ਉਹਨੇ ਇੱਕ ਕਢਾਉਣ ਗਈ, ਉਹ ਕਹਿੰਦੀ ਆ ਵੀ ਕੱਢਦਾ, ਉਹ ਕੱਢ ਦੇ ਆ ਵੀ।
ਸੱਤ ਕਢਾ ਲਿਆ ਦੋਵਾਂ ਵਾਰੀਆਂ ਚ, ਸੱਤ
ਹੈਂ,
ਤੇ ਦੰਦ ਕੱਢਣ ਦੇ ਮੰਮੀ ਕਿੰਨੇ ਪੈਸੇ ਲੱਗੇ?
ਦੰਦ, ਇੱਕ ਵਾਰੀ ਚਾਰ, ਇੱਕ ਵਾਰੀ ਤਿੰਨ।
ਹੈ
ਦੰਦ ਕਢਾਉਣ ਦੇ ਕਿੰਨੇ ਪੈਸੇ ਲੱਗੇ?
2-3 ਹਜ਼ਾਰ ਲੱਗ ਗਿਆ।
2-3 ਹਜ਼ਾਰ ਲੱਗ ਗਈ ਹੈ ਡਾਕਟਰਾਂ ਨੇ।
ਕਿਹਨੇ ਲਿਆ? ਤੇ ਡਰਾਈਵਰ ਨੇ ਵੀ ਲਿਆ ਕੁਛ?
ਡਰਾਈਵਰ ਨੇ ਵੀ ਬਹੁਤ ਲਏ ਆ।
ਜਿੰਨੇ ਦੰਦ ਕਢਾਉਣ ਦੇ, ਉਹਨੇ ਦੰਦ ਕਢਾਉਣ ਦੇ ਨਹੀਂ ਪੈਸੇ ਲੱਗੇ ਜਿੰਨੇ ਹੈਰੀ ਮੰਮੀ ਨੂੰ ਲੈ ਕੇ ਜਾਣਾ।
ਹੈਰੀ ਡਰਾਈਵਰ। ਆ ਜਾ ਮੰਮੀ ਨਾਨ ਖਾ ਲਈ, ਪਹਿਲਾਂ ਨਾਨ ਖਿਲਾ ਦੇਣੇ ਬੀਬੀ ਨੂੰ, ਮੁੜ ਕੇ ਕਹਿਣਾ ਆ ਜਾ ਦੰਦ ਕਢਾ ਲਿਆਈਏ, ਦੇਖ ਏਦਾਂ ਦੇ ਕੰਮ ਹੀ ਕਰ
ਤੇ ਕਿਰਾਇਆ ਵੀ ਪੂਰਾ ਲੈਂਦਾ। ਮਤਲਬ ਇਦਾਂ ਦਾ ਵੀ ਹੋਊਗਾ ਜਿਹੜਾ ਆਪਣੇ ਦਾਦੇ ਤੇ ਦਾਦੀ ਨੂੰ ਨਹੀਂ ਛੱਡਦਾ।
ਤੇਲ ਪਵਾਉਣ ਨੂੰ।
ਮਤਲਬ ਪੈਸੇ ਇਹਨਾਂ ਦਾ ਤੇਜ਼ ਆ ਬਹੁਤ ਹਨਾ।
ਨਹੀਂ ਨਹੀਂ, ਇਹ ਹੁੰਦਾ ਆ, ਮੇਰੀ ਦਾਦੀ ਸੀ, ਮੈਂ ਤਾਂ ਆਪ ਏਦਾਂ ਹੀ ਕਰਦੀ ਹੁੰਦੀ ਸੀਗੀ।
ਜਦੋਂ ਤੁਸੀਂ ਜਾਂਦੇ ਨਾ ਦੁਕਾਨੇ, ਜਦੋਂ ਦੁਕਾਨੇ ਜਾਂਦੇ ਆ ਉਦੋਂ ਸਾਡਾ ਜੀ ਨਹੀਂ ਲੱਗਦਾ, ਜਦੋਂ ਤੁਸੀਂ ਆ ਜਾਂਦੇ ਫਿਰ ਜੀ ਲੱਗ ਜਾਂਦਾ ਆ।
ਉਹੋ ਹੀ ਸਾਰਾ ਦਿਨ ਇੱਥੇ ਸੁੰਨ ਮਸਾਨ।
ਬਸ ਗੱਲ ਸਹੀ ਆ ਨਾ ਵੀ ਇੱਥੇ ਜਿਹੜਾ ਅਸੀਂ ਵੀ ਬਹੁਤ
ਓਦਾਂ ਤਾਂ ਅਸੀਂ ਕਿਸੇ ਨੂੰ ਛੱਡ ਕੇ ਜਾਈਦਾ ਆ। ਉਹ ਬੈਠੀ ਉਹ ਜਿਹੜੀ ਮੈਂ
ਵਾਹ
ਪਾਪੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਏ।
ਮਾਣੋ।
ਉਹ ਹੀ ਮੇਰੇ ਨਾਲ ਰਹਿੰਦੀ ਆ, ਇਹ ਵੀ ਵਿੱਚ ਚਲੇ ਜਾਂਦੇ ਤੁਸੀਂ ਵੀ
ਆਹੋ,
ਉਹ ਚੱਕ।
ਚਲੇ ਜਾਂਦੇ।
ਆਹੋ, ਮੰਮੀ ਵੀ ਬਾਹਰ ਬੂਰ ਚੱਲ ਜਾਂਦੀ ਗੱਲਾਂ ਬਾਤਾਂ, ਹੁਣ ਸਾਰੀ ਦਿਹਾੜੀ ਨਹੀਂ ਘਰ ਬਹਿ ਹੁੰਦਾ।
ਗੇੜੀ ਗੋੜੀ ਕੱਢਣ।
ਤੇ ਅੱਜ ਅਸੀਂ ਬਲੌਗ ਤਾਂ ਕਹਿੰਦੇ ਵੀ ਕਾਹਤੋਂ ਨਹੀਂ ਬਣਿਆ, 2-4 ਦਿਨ ਏਦਾਂ ਹੀ ਰਹਿ ਗਿਆ। ਕੱਲ ਤੋਂ ਫੇਰ ਨਵਾਂ ਬਲੌਗ ਆਪਾਂ ਸਟਾਰਟ ਕਰ ਦਿੰਦੇ ਆ ਤੇ ਜਰੂਰ ਇਦਾਂ ਦਾ ਬਲੌਗ ਅਸੀਂ ਸਟਾਰਟ ਕਰਿਆ ਕਰਨਾ ਜਿੰਨਾ 'ਚ ਕੋਈ ਨਾ ਕੋਈ ਆਪਾਂ ਸਿੱਖਿਆ ਦਈਏ ਕਿ ਨਹੀਂ।
ਇੱਕ ਸਾਡੇ ਹੈ ਨਾ ਰਿਸ਼ਤੇ ਦੇ ਵਿੱਚ, ਉਦਾਂ ਕੀ ਲੱਗਦੇ ਤੁਹਾਡੇ ਉਹ?
ਉਹ ਮੇਰਾ ਮੈਂ ਭਤੀਜਾ ਲੱਗਦਾ ਚਾਚਾ।
ਭਤੀਜਾ ਲੱਗਦਾ ਨਾ ਆਪਦਾ। 21-22 ਸਾਲ ਬਾਅਦ ਉਹਨਾਂ ਨੇ ਪੱਕੇ ਹੋ ਕੇ ਇੰਗਲੈਂਡ 'ਚ ਆਉਣਾ ਵਾ, ਤੇ ਉਹਦਾ ਵਲੋਗ ਅਸੀਂ ਜ਼ਰੂਰ ਬਣਾਵਾਂਗੇ।
ਹਾਂ, ਮਤਲਬ ਮੇਰਾ ਫਰੈਂਡ ਵੀ ਆ ਤੇ ਮੇਰਾ ਭਤੀਜਾ ਵੀ ਆ।
ਬਹੁਤ ਜ਼ਿਆਦਾ ਤੇ ਪਿਆਰ ਸੀ ਇਹਨਾਂ ਦੇ ਨਾਲ।
ਹਾਂ,
21 ਸਾਲਾਂ ਬਾਅਦ, ਸਾਡਾ ਵਿਆਹ ਵੀ ਬਾਅਦ ਚ ਹੋਇਆ, ਪਹਿਲਾਂ ਤੇ ਕਿਤੇ ਗਏ ਸੀ।
ਉਹ 21 22 ਸਾਲਾਂ ਬਾਅਦ ਇੰਗਲੈਂਡ 'ਚ ਮੇਰਾ ਮਤਲਬ ਪੱਕਾ ਹੋਇਆ ਸਭ। ਤੇ ਉਹ ਮੇਰਾ ਸਮਝ ਲਾ ਅਸੀਂ ਇਕੱਠੇ ਵੀ ਰਹੇ ਆ, ਪੜ੍ਹੇ ਵੀ ਆ, ਖੇਡੇ ਵੀ ਆ, ਸਾਰਾ ਕੁਛ ਆ। ਉਹਨੇ ਵੀ ਆ ਜਾਣਾ, ਫਿਰ ਤੁਹਾਨੂੰ ਉਹਨਾਂ ਵੀ ਮਿਲਾਵਾਂਗੇ।
ਪੀੜ੍ਹੀ ਸਾਡੀ ਉੱਚੀ ਆ, ਹੈਗੇ ਅਸੀਂ ਛੋਟੇ ਆ, ਅਸੀਂ ਤੇ ਦਾਦੇ ਨਾਨੇ ਜੋ ਸਾਰੇ ਕੁਝ ਬਣੇ ਹੋਏ ਆ।
ਹੁਣ ਜਿੱਦਾਂ ਪਾਪਾ ਸਾਡੇ ਦੀ ਹੈ ਨਾ, ਪਾਪੇ ਦੇ ਹਿਸਾਬ ਨਾਲ ਪੀੜ੍ਹੀ ਉੱਚੀ ਆ, ਜਿੱਦਾਂ ਬਾਪੂ ਦੇ ਸਾਡੇ ਤੇ ਜਿੱਦਾਂ ਸਿਸਟਮ ਲਾ ਲਓ ਪੀੜ੍ਹੀ ਉਸ ਹਿਸਾਬ ਨਾਲ ਆਪਾਂ ਮੇਰੀ ਉੱਚੀ ਹੋ ਗਈ ਹਨਾ।
ਉੱਚੀ ਆ।
ਤੇ ਜਿਹੜੇ ਮੇਰੇ ਤਾਏ ਦੇ ਮੁੰਡੇ ਆ ਨਾ, ਤੁਸੀਂ ਉਹ ਹਿਸਾਬ ਲਾ ਲਓ ਵੀ ਉਹਨਾਂ ਦੀ ਉਮਰ 60 65 ਸਾਲ ਹੈਗੀ ਆ।
ਹਾਂ।
ਹਾਂ, ਉਹਨਾਂ
ਮੇਰੇ ਤਾਏ ਦੇ ਸਗੇ ਤਾਏ ਦੇ ਮੁੰਡਿਆਂ ਦੀ ਉਮਰ 60 65 ਸਾਲ ਉਮਰ ਹੈਗੀ, ਕਿਉਂਕਿ ਪਾਪਾ ਦਾ ਜਿਹਦੇ ਹਿਸਾਬ ਨਾਲ ਜਿਹੜੇ ਪਾਪੇ ਦੇ ਸਾਡੇ ਮੇਰੇ ਪਹਿਲੇ ਭਰਾ ਆ, ਜਿੱਦਾਂ ਮਤਲਬ ਬਾਪੂ ਸਾਡੇ ਦੇ ਦੋ ਵਿਆਹ ਹੋਏ ਸੀ, ਤਿੰਨ ਮਤਲਬ ਮੁੰਡੇ ਪਹਿਲੇ, ਇੱਕ ਕੈਨੇਡਾ 'ਚ, ਇੱਕ ਨਾਨਕੇ ਰਹਿੰਦਾ, ਇੱਕ ਇੱਥੇ ਭਾਜੀ ਰਹਿੰਦਾ। ਉਹ ਤਿੰਨਾਂ ਦੀ ਉਹਨਾਂ ਦੀ ਵੀ ਉਮਰ ਹੋਣੀ ਆ।
ਹਾਂ, ਇੰਨੀ ਕੁ ਤਾਂ ਹੈਗੀ ਆ, 50 55 ਸਾਲ ਤਾਂ ਭਾਜੀ ਦੀ ਵੀ ਹੋਣੀ।
ਤੇ ਤਾਂ ਕਰਕੇ ਮੰਮੀ ਫਿਰ ਮਤਲਬ ਮੈਂ ਮੁੜ ਕੇ ਕੱਲਾ, ਮਤਲਬ ਦੂਜੇ ਵਿਆਹ ਦਾ ਮੈਂ ਕੱਲਾ ਆ, ਤਾਂ ਇਸ ਕਰਕੇ ਮੈਂ ਛੋਟਾ ਆ, ਜਿੱਦਾਂ ਮਤਲਬ ਲਾ ਲਓ ਵੀ ਤੇ ਭਰ ਜੇ ਉਮਰ 'ਚ
ਉਮਰ 'ਚ ਛੋਟਾ ਆ, ਉਹਦਾ
ਉਹ ਜਿੱਦਾਂ ਮੈਂ
ਛੋਟਾ, ਪੀੜ੍ਹੀ
ਪੀੜ੍ਹੀ 'ਚ ਉੱਚਾ।
ਛੋਟਾ ਸੀ, ਓਦਾਂ ਤੂੰ ਛੋਟਾ ਆ, ਮੈਂ ਵੀ ਛੋਟਾ
ਉੱਚ ਉੱਚ। ਹਾਂ,
ਆਹੋ, ਪਾਪਾ ਵੀ 18 ਸਾਲ ਛੋਟਾ ਸੀ ਆਪਣੀਆਂ ਭੈਣਾਂ ਨਾਲੋਂ।
ਸੀਗਾ। ਤੂੰ ਮੇਰੀ ਰੀਸ ਕੀਤੀ ਆ।
ਆਪਣੀ ਭੈਣ ਨਾਲੋਂ ਪਾਪਾ 18 ਸਾਲ ਛੋਟਾ ਸੀਗਾ ਆਪਣੀ।
ਆਹੋ। ਨਹੀਂ, 25
25 ਦਾ,
25 ਸਾਲ,
25 ਸਾਲ।
25 ਸਾਲ ਬਾਅਦ।
25 ਸਾਲ ਛੋਟਾ।
ਉਧਰ ਭੈਣ ਦੇ ਮੁੰਡਾ ਹੈ, ਉਧਰ ਪਾਪਾ ਹੋਇਆ ਸੀ।
ਨਹੀਂ, ਇਦਾਂ ਹੀ ਹੋ ਜਾਂਦੀਆਂ ਹੁੰਦੀਆਂ ਸੀ, ਪਤਾ ਨਹੀਂ ਕਿੱਦਾਂ।
ਆਹੋ, ਅੱਗੇ ਗੱਲਾਂ ਏਦਾਂ, ਹਾਂ ਏਦਾਂ ਹੀ ਸੀ ਅੱਗੇ। ਪਹਿਲੇ ਟਾਈਮ ਦੇ ਵਿੱਚ ਏਦਾਂ ਹੀ ਸੀ, ਜਿਨ੍ਹਾਂ ਨੂੰ ਪਤਾ ਆ ਉਹਨਾਂ ਨੂੰ ਪਤਾ ਆ।
ਚਲੋ ਓਕੇ ਬਾਏ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਰਹੋ ਤੇ ਮਿਲਦੇ ਆ ਫਿਰ ਨੈਕਸਟ ਬਲੌਗ 'ਚ।